ਰੋਪੜ ਜ਼ਿਲ੍ਹੇ ਦਾ ਇੱਕ ਖਾਸ ਪੁਰਾਣਾ ਪਿੰਡ KOTLI ਜੀ, ਦੁੱਗਰੀ KOTLI ਕਹਿੰਦੇ ਜੀ, ਦੁੱਗਰੀ ਨਾਲ ਹੈ, ਆ ਹੈ KOTLI ਜੀ। ਸ਼ਾਮ ਦਾ ਸਮਾਂ ਹੈ ਜੀ, ਅਸੀਂ ਦੇਖੋ ਇੱਥੇ ਪਹੁੰਚੇ ਹਾਂ ਤੇ ਗੱਲਬਾਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ। ਮੈਂ ਕਹਿੰਦਾ ਜੀ ਆਹ KOTLI ਪਿੰਡ ਕਹਿੰਦੇ ਬਹੁਤ ਪੁਰਾਣਾ ਪਿੰਡ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਬਹੁਤ ਪੁਰਾਣਾ ਪਿੰਡ ਆ। ਪਹਿਲਾਂ ਇੱਥੇ ਮੁਸਲਮਾਨ ਕਮਿਊਨਿਟੀ ਦੇ ਲੋਕ ਰਹਿੰਦੇ ਸੀ।
ਹੂੰ
ਫਿਰ ਜਦੋਂ ਉੱਨੀ ਸੌ ਸੰਤਾਲੀ ਦੀ ਵੰਡ ਹੋਈ ਆ, ਉਸ ਵਕਤ ਉਹ ਪਰਿਵਾਰ ਇੱਥੋਂ ਸ਼ਿਫਟ ਕਰਕੇ ਪਾਕਿਸਤਾਨ ਚਲੇ ਗਏ ਅਤੇ ਉੱਥੋਂ ਜਿਹੜੇ ਲੋਕ ਸ਼ਿਫਟ ਹੋ ਕੇ ਆਏ ਆ, ਉਹਨਾਂ ਦਾ ਫਿਰ ਇੱਥੇ ਉਹਨਾਂ ਨੂੰ ਅਲਾਟਮੈਂਟ ਹੋਈ ਆ ਜ਼ਮੀਨ ਦੀ, ਮਕਾਨਾਂ ਦੀ।
ਜੀ। ਹੂੰ ਹੂੰ ਜੀ।
ਫਿਰ ਉਹਨਾਂ ਦੇ ਇੱਥੇ ਮਤਲਬ ਉਹਨਾਂ ਨੇ ਆਪਣਾ ਡੇਰਾ ਲਾਇਆ।
ਹੂੰ ਤੇ ਪਿੰਡ ਦੇ ਵਿੱਚ ਕੋਈ ਪੁਰਾਣੀ ਮਸਜਿਦ ਮਸੀਤ ਹੈਗੀ ਹੈ ਜੀ?
ਬਾਕੀ ਕੋਈ ਹਾਂਜੀ, ਹੈਗੀ ਹੈ ਜੀ।
ਹੈਗੀ ਹੈ।
ਹਾਂਜੀ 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 ਹਾਂਜੀ।
ਅੱਛਾ, ਹੁਣ ਕੋਈ ਪਿੰਡ ਦੇ ਵਿੱਚ ਕੋਈ ਪੁਰਾਣੇ ਮੁਸਲਮਾਨਾਂ ਦੇ, ਜਿਹੜੇ ਪੰਜਾਬੀ ਮੁਸਲਮਾਨ ਆ, ਉਹਨਾਂ ਦਾ ਕੋਈ ਘਰ ਹੈਗਾ ਇੱਥੇ?
ਨਹੀਂ, ਘਰ ਨਹੀਂ ਜੀ ਹੈਗਾ। ਮਸੀਤ ਵੀ ਹੁਣ ਉਹਨਾਂ ਨੇ ਚਾਲੂ ਕਰੀ ਆ, ਇਹ ਪਹਿਲਾਂ ਬੰਦ ਸੀਗੀ।
ਜੀ।
ਹਾਂ, ਹੁਣ ਉਹਨਾਂ ਦਾ ਇੱਕ ਮਤਲਬ ਉਰੇ ਪੁਜਾਰੀ ਆਉਂਦਾ ਜੀ, ਉਹ ਮਸੀਤ ਦੇ ਵਿੱਚ ਆਪਣੀ ਸੇਵਾ ਨਿਭਾਉਂਦਾ ਜੀ।
ਹੂੰ ਹੂੰ
ਬਾਕੀ ਹੋਰ ਕੋਈ ਵੀ ਮੁਸਲਮਾਨ ਕਮਿਊਨਿਟੀ ਦਾ ਇੱਥੇ ਕੋਈ ਘਰ ਨਹੀਂ ਹੈਗਾ ਜੀ ਪੱਕੇ ਤੌਰ 'ਤੇ।
ਤੇ ਪਿੰਡ ਵਾਲੇ ਉਹਨਾਂ ਮੁਸਲਮਾਨਾਂ ਨੂੰ ਪੂਰਾ ਸਹਿਯੋਗ ਦੇ ਰਹੇ ਹੈ?
ਹਾਂਜੀ ਹਾਂ, ਸਹਿਯੋਗ ਦੇ ਰਹੇ ਜੀ।
ਸਿੱਖ ਕਮਿਊਨਿਟੀ, ਹਿੰਦੂ ਕਮਿਊਨਿਟੀ।
ਹਾਂਜੀ ਹਾਂਜੀ, ਬਿਲਕੁਲ ਜੀ, ਉਹਨਾਂ ਨਾਲ ਮਿਲਵਰਤਣਾ ਪੂਰੀ ਤਰ੍ਹਾਂ ਜੀ ਉਹਨਾਂ ਦਾ, ਇਹੋ ਜਿਹੀ ਗੱਲ ਨਹੀਂ।
ਹੂੰ ਜੀ।
ਹਾਂਜੀ ਹਾਂ।
ਲਓ ਜੀ ਪੰਜਾਬੀਓ ਜੀ, ਪਿੰਡ KOTLI ਹੈਗਾ ਜੀ ਬੜਾ ਪੁਰਾਣਾ, ਉੱਨੀ ਸੌ ਸੰਤਾਲੀ ਦੇ ਨਾਲ ਇਸ ਪਿੰਡ ਦਾ ਵਾਹ ਵਾਸਤਾ ਹੈ ਜੀ। ਜਿਵੇਂ ਸਰਦਾਰ ਸਾਹਿਬ ਨੇ ਦੱਸਿਆ ਜੀ ਕਿ ਇਸ ਪਿੰਡ ਦੇ ਵਿੱਚ ਮੁਸਲਮਾਨ ਬਹੁਤ ਰਹਿੰਦੇ ਸੀ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਜੀ। ਆਹ ਦੇਖੋ ਜੀ, ਪਿੰਡ ਦੇ ਲੋਕਾਂ ਨੇ ਸਾਨੂੰ ਸਹਿਯੋਗ ਦਿੱਤਾ ਜੀ। ਜਿਸ ਪਿੰਡ ਦੇ ਵਿੱਚ ਵੀ ਜਾਂਦੇ ਆ, ਸਾਨੂੰ ਜਾਣਕਾਰੀਆਂ ਦੇਣ ਦੇ ਲਈ ਸਾਡੇ ਸੱਜਣ ਮਿੱਤਰ ਪਿਆਰੇ ਸਾਨੂੰ ਮਿਲ ਹੀ ਜਾਂਦੇ ਆ ਜੀ। ਇੱਥੇ ਬਾਪੂ ਜੀ ਵੀ ਖੜੇ ਆ ਜੀ। ਬਾਪੂ ਜੀ ਸਤਿ ਸ੍ਰੀ ਅਕਾਲ, ਤੁਹਾਡੀ ਕਿੰਨੀ ਉਮਰ ਹੈ ਜੀ?
ਸਤਿ ਸ੍ਰੀ ਅਕਾਲ। ਮੈਂ ਨੱਬੇ ਸਾਲ ਦੀ ਆ।
ਨੱਬੇ ਸਾਲ ਦੀ। ਅੱਜ ਤਾਂ ਬਣ ਗਈ ਜੀ ਗੱਲ। ਪਹਿਲਾਂ ਬਾਪੂ ਜੀ ਲਈ ਤਾੜੀਆਂ ਹੋ ਜਾਣ ਜੀ, ਜ਼ੋਰਦਾਰ ਤਾੜੀਆਂ ਜੀ। ਕਮਾਲ ਦੀ ਗੱਲ ਹੈ ਜੀ। ਦੇਖੋ ਜਿਹੜਾ ਇਹ ਨੱਬੇ ਸਾਲ ਦੇ ਬਜ਼ੁਰਗ ਹੈ, ਇਹਨਾਂ ਦਾ ਵਿਸ਼ੇਸ਼ ਸਨਮਾਨ ਬਣਦਾ ਜੀ। ਜਰੂਰ ਕਰਿਓ ਜੀ ਕਮੈਂਟ ਜੀ, ਜੇਕਰ ਤੁਹਾਡੇ ਪਿੰਡ ਦੇ ਵਿੱਚ, ਤੁਹਾਡੇ ਘਰ ਦੇ ਵਿੱਚ, ਤੁਹਾਡੇ ਪਰਿਵਾਰ ਦੇ ਵਿੱਚ ਕੋਈ ਨੱਬੇ ਸਾਲ ਦਾ ਬਜ਼ੁਰਗ ਹੈ ਜੀ। ਬਾਪੂ ਜੀ ਨਾਂ ਕੀ ਤੁਹਾਡਾ ਜੀ?
ਮਹਿਮਾ ਜੀ।
ਮਹਿਮਾ ਸਿੰਘ ਜੀ। ਬਾਪੂ ਜੀ ਤੁਹਾਨੂੰ ਕੋਈ ਯਾਦ ਹੈ ਸੰਤਾਲੀ ਵੇਲੇ ਇੱਥੇ ਮੁਸਲਮਾਨ ਰਹਿੰਦੇ ਸੀਗੇ?
ਹਾਂ ਜੀ, ਆਦਾ ਜੀ।
ਕਿਹੜੇ ਕਿਹੜੇ ਨਾਂ ਦੱਸੋ ਮੁਸਲਮਾਨਾਂ ਦੇ?
ਆਲੀਆ ਲੁਹਾਰਾ ਜੀ ਤੋਂ ਉਹਦਾ ਕਾਰਖਾਨਾ ਜੀ।
ਅੱਛਾ
ਆ ਉਹਦੇ ਘਰ ਆ ਸਾਡਾ ਵਾ- ਪਾਇਆ ਹੋਇਆ।
ਅੱਛਾ, ਕਿਆ ਨਾਂ ਸੀ?
ਉਹ ਮਹਿਮਾ ਜੀ।
ਨਹੀਂ, ਜਿਨ੍ਹਾਂ ਦਾ ਨਾਂ ਸੀ ਮੁਸਲਮਾਨ ਦਾ?
ਉਹ ਅਲੀਆ ਲੁਹਾਰਾ ਜੀ।
ਅਦੀਆ ਲੋਹਾਰ ਜੀ।
ਹਾਂ ਜੀ।
ਹੂੰ, ਦੂਆ ਜੀ?
ਉਹ ਮਾਨਤਾ ਲੁਹਾਰਾ ਕਰਿਆਨੇ ਦੀ ਦੁਕਾਨ ਸੀ।
ਹੂੰ।
ਉਹ ਟੌਫੀਆਂ ਬਰੀਕ ਬਰੀਕ ਸੀਆਂ।
ਅੱਛਾ, ਅੰਬਰਧਾਰੇ ਦੀਆਂ ਟਾਫੀਆਂ ਜੀ।
ਅੰਬਰਸਰ ਦੀਆਂ। ਹਾਂ ਹਾਂ ਜੀ।
ਮੁਸਲਮਾਨ ਕੋਈ ਯਾਰ ਤੁਹਾਡੇ ਮਿੱਤਰ ਪੁਰਾਣੇ, ਉਹਨਾਂ ਦੇ ਨਾਂ ਦੱਸ ਦਿਓ, ਦੇਖਦੇ ਆ ਤੁਹਾਨੂੰ ਯਾਦ ਹੈ ਕਿ ਨਹੀਂ ਯਾਦ ਜੀ।
ਉਹ ਯਾਦ ਨਹੀਂ ਹੈਗੇ ਜੀ।
ਅੱਛਾ
ਅਸੀਂ ਆ ਤੇ ਅਸੀਂ ਆਵਾ ਗਾਉ ਨਹੀਂ ਆਵਾ ਆ ਫਿਰ ਤੇ।
ਅੱਛਾ, ਆਵਾ ਕੌਣ ਫਿਰੇ ਨਹੀਂ ਆਪਾਂ ਦੇਖੇ ਤਾਂ ਹੈ ਤੁਸੀਂ ਸੰਤਾਲੀ ਵੇਲੇ ਜਦ ਗਏ ਐ, ਜਦ
ਹਾਂ ਜੀ ਹਾਂ। ਨਾ ਦੇਖੇ ਆ ਬਹੁਤ। ਹਾਂ ਹਾਂ, ਦੇ- ਦੇਖੇ ਆ, ਜ਼ਿਆਦਾ ਦੇਖੇ ਆ।
ਪਿੰਡ 'ਚ ਕੋਈ ਰਹਿ ਗਿਆ ਮੁਸਲਮਾਨ ਕਿ ਸਾਰੇ ਚਲੇ ਗਏ?
ਨਹੀਂ, ਸਭ ਚਲੇ ਗਏ।
ਕਾਹਤੇ ਗਏ?
ਉਹ ਕਾਹਦੇ ਗਏ ਜੇ ਬਦਲ ਬਦਲੀ ਹੋਈ ਹੈ।
ਗੱਡਿਆਂ ਗੁੱਡਿਆਂ ਤੇ ਜਾਂਦੇ ਦੇਖੇ ਐ?
ਹਾਂ ਜੀ।
ਨਾਂ ਤਾਂ ਦੱਸ ਦਿਓ ਕਿਸੇ ਦਾ ਨਾਂ ਯਾਦ ਕਰਕੇ ਸੋਚੋ, ਕਿਸੇ ਬਜ਼ੁਰਗ ਦਾ ਨਾਂ
ਨਹੀਂ ਨਹੀਂ ਨਹੀਂ, ਨੌ ਨਹੀਂ ਲੱਗਦੇ ਆਦਾ ਜੀ।
ਯਾਦ ਕਰ ਲਿਓ। ਫਿਰ ਆਪਾਂ ਆਪਾਂ ਦੇਖੋ ਇਹ ਸੰਤਾਲੀ ਦੀ ਗੱਲ ਥੋੜੀ ਜਿਹੀ ਪਤਾ, ਤੁਸੀਂ ਬਜ਼ੁਰਗ ਐ ਸਾਡੇ ਪਿੰਡ ਦੇ ਹੁਣ ਤੇ ਤੁਸੀਂ ਉਹ ਦੱਸਣਾ ਹੈ।
ਹਾਂ ਹਾਂ ਜੀ, ਦਸ ਸਾਲ ਦੇ ਦਸ ਸਾਲ ਦੀ ਪਹਿਲਾਂ ਦੀ ਉਮਰ ਹੈ।
ਅੱਛਾ, ਇੱਥੇ ਤੇ ਕਿੱਥੇ ਗਏ ਉਹ ਪਹਿਲਾਂ ਜਦ ਇੱਥੇ ਇੱਥੇ ਪਿੰਡ ਚੋਂ ਕੱਢੇ ਆ ਉਹ ਕਿੱਥੇ ਗਏ ਉਹ? ਕੈਂਪ ਕੁੰਪ ਕਿੱਥੇ ਲੱਗਿਆ ਸੀ?
ਉਹ ਕਿੱਥੇ ਕੈਂਪ ਲੱਗਿਆ ਆ ਸਰ ਨਾ ਸਰਾਣੇ।
ਕਰਾਲੀ ਕਰਾਲੀ ਲੱਗਿਆ ਜੀ ਕਹਿੰਦੇ।
ਆਓ ਜੀ, ਨੇੜੇ ਆ ਜਾਓ ਜੀ। ਹਾਂਜੀ,
ਸਰਾਣੇ ਲੱਗਿਆ।
ਸਰਾਣੇ ਲੱਗਿਆ। ਅੱਛਾ, ਕੈਂਪ।
ਹਾਂ ਹਾਂ ਜੀ।
ਹੂੰ, ਠੀਕ ਹੈ। ਕਿੰਨੇ ਕੁ ਘਰ ਸੀਗੇ ਉਹਨਾਂ ਦੇ?
ਬਹੁਤ ਘੱਟ ਜੀ।
ਹੂੰ, ਮਸਜਿਦ ਹੈਗੀ ਪਿੰਡ ਦੇ ਵਿੱਚ ਪੁਰਾਣੀ?
ਪੁਰਾਣੀ ਹੈਗੀ ਜੀ।
ਅੱਛਾ, ਪੁਰਾਣੀ ਹੈਗੀ ਉਸ ਟਾਈਮ ਦੀ।
ਹਾਂ ਜੀ।
ਹੂੰ, ਲਓ ਜੀ, ਆਹ ਦੇਖੋ ਜੀ। ਹੂੰ,
ਕੋ ਤੁਸੀਂ ਦੇਖੋ, ਆਪੇ ਆਪੇ ਦੇਖੋ, ਸਬੂਤ ਪੱਕਾ ਪੱਕਾ ਨਹੀਂ।
ਪੱਕਾ ਸਬੂਤ ਦੇਖਣਾ ਹੈ।
ਹਾਂ, ਅੱਡਾ ਦੇਖ ਲਓ।
ਚੱਲੀਏ ਫਿਰ, ਦਿਖਾ ਦਿਓ ਸਾਨੂੰ। ਚੱਲਦੇ ਆ ਜੀ। ਉੱਨੀ ਸੌ ਸੰਤਾਲੀ ਦੀਆਂ ਸਟੋਰੀਜ਼ ਅਸੀਂ ਕਵਰ ਕਰਦੇ ਹੋਏ ਪਿੰਡ KOTLI ਦੇ ਵਿੱਚ ਪਹੁੰਚ ਗਏ ਜੀ। ਆਹ ਲਓ ਜੀ ਬਾਪੂ ਜੀ, ਅੱਜ ਤਾਂ ਗੱਲ ਬਣ ਗਈ, ਤੁਹਾਡੇ ਨਾਲ ਮੁਲਾਕਾਤ ਹੋ ਗਈ ਹੈ।
ਆ ਜਾ ਜੋ ਹੋਈ ਹੋਈ।
ਲਓ ਜੀ, ਚੱਲਦੇ ਆ ਜੀ ਅੱਗੇ ਜਾ ਕੇ। ਕੋਈ ਪਿੰਡ ਦਾ ਹੋਰ ਵੀ ਬਜ਼ੁਰਗ ਹੈਗਾ?
ਉਹ ਨਹੀਂ, ਆ- ਸਭ ਮਾਰ ਲਏ, ਮਾਰ ਲਏ।
ਅੱਛਾ, ਹੂੰ, ਲਓ ਜੀ, ਪਿੰਡ KOTLI ਇਸ ਸਮੇਂ ਇਹ ਗਲੀਆਂ ਗੁਲੀਆਂ ਪੂਰੀਆਂ ਪੱਕੀਆਂ ਹੋ ਗਈਆਂ। ਉੱਨੀ ਸੌ ਸੰਤਾਲੀ ਚ ਤਾਂ ਇਹ ਕੱਚੀਆਂ ਸੀਗੀਆਂ ਪਹਿਲਾਂ।
ਮਾਸਟਰ ਲੋਹਾਰ ਦਾ ਇੱਥੇ ਘਰ ਤਾ ਜੀ।
ਅੱਛਾ, ਕਿਆ ਨਾਂ ਦੱਸਿਆ?
ਮਾਸਟਰ ਲੋਹਾਰ।
ਮਾਸਟਰ ਲਾਹੌਰ ਬੰਤ।
ਮਾਸਟਰ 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 ਕਰਿਆਨੇ ਦੀ ਦੁਕਾਨ ਸੀ ਜੀ।
ਅੱਛਾ, ਹੂੰ, ਅੱਛਾ, ਹੂੰ, ਲਓ ਜੀ,
ਹਾਂ ਜੀ। ਟੌਫੀਆਂ ਬਟਾਰੇ ਦੀ ਲਾਉਂਦਾ, ਮੁੱਠੀਆਂ ਮੁੱਠੀਆਂ ਭਰ ਕੇ ਦੇ ਦਿੰਦੇ, ਸਾਡੇ ਦੋ ਦਿਨ ਚ ਮੁੱਕਦੀ।
ਅੰਮ੍ਰਿਤਸਰ ਦੀਆਂ ਟੌਫੀਆਂ ਯਾਦ ਹੈ ਪੂਰੀਆਂ। ਹਾਂ, ਅੱਛਾ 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 ਅੱਛਾ, ਠੀਕ ਹੈ।
ਹਾਂ, ਇਹ ਠੀਕ ਆ ਜੀ।
ਸਿਹਤ ਠੀਕ ਹੈ ਤੁਹਾਡੀ? ਸਿਹਤ ਯਾਬ ਹੈ?
ਹਾਂ ਜੀ।
ਲਓ ਜੀ, ਦੇਖੋ ਜੀ, ਪਿੰਡ KOTLI ਦਿਖਾ ਰਹੇ ਹਾਂ ਜੀ, ਰੋਪੜ ਜ਼ਿਲ੍ਹੇ ਦਾ ਬੜਾ ਪੁਰਾਣਾ ਪਿੰਡ, ਪਿੰਡ KOTLI। ਔਰ KOTLI ਪਿੰਡ ਦੇ ਵਿੱਚ ਸਾਨੂੰ ਬਜ਼ੁਰਗ ਮਿਲੇ ਹੈ ਜਿਹੜੇ ਸਾਨੂੰ ਇਹ ਪਿੰਡ ਘੁਮਾ ਰਹੇ ਜੀ।
ਇੱਥੇ ਮਾਸਟਰ ਲੋਹਾਰ ਦੀ ਅ, ਦੁਕਾਨ ਸੀ ਇੱਥੇ।
ਮੁਸਲਮਾਨ ਸੀ ਉਹ ਲੋਹਾਰ?
ਹਾਂ ਹਾਂ ਜੀ।
ਅੱਛਾ,
ਉਹ ਮਾਸਟਰ ਲੋਹਾਰ ਦੀ ਇੱਥੇ ਦੁਕਾਨ ਸੀ।
ਹੂੰ,
ਇਹ ਪਹਾੜ ਬਹੁਤ ਡੂੰਘਾ ਦਾ।
ਆਹ ਡੂੰਘਾ ਦਾ ਪਾਹਾ।
ਹਾਂ ਜੀ।
ਹੂੰ, ਮਸਜਿਦ ਕਿੱਥੇ ਹੈ ਇੱਥੇ?
ਪਾਣੀ ਮੱਝ ਦਾ ਲਾਵੇ ਹੈਗੀ।
ਨੇੜੇ ਹੀ ਹੈ।
ਹਾਂ ਜੀ।
ਹੂੰ,
ਬਾਈ ਆਏ ਨੱਬੇ ਸਾਲ ਦੇ ਇੱਧਰ ਬੈਠੇ ਪੁਰਾਣੇ, ਪਾਕਿਸਤਾਨ ਦੇ ਤੁਰ ਕੇ ਆਏ, ਪਾਕਿਸਤਾਨ ਦੇ ਤੁਰ ਕੇ ਆਏ
ਆ ਬੈਠੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਕਹਿੰਦੇ ਪ- ਪਾਕਿਸਤਾਨ ਤੋਂ ਤੁਰ ਕੇ ਆਏ ਹੋਏ ਜੀ ਤੁਸੀਂ। ਸਤਿ ਸ੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ ਜੀ?
ਸੰਤੋਖ ਸਿੰਘ।
ਸਤਿ ਸ੍ਰੀ ਅਕਾਲ ਜੀ। ਇਹ ਸਾਡਾ ਚੈਨਲ ਹੈ ਜੀ ਬੱਲੇ ਬੱਲੇ, ਅਸੀਂ ਉੱਨੀ ਸੌ ਸੰਤਾਲੀ ਦੀਆਂ ਕਹਾਣੀਆਂ ਵੀ ਕਵਰ ਕਰਦੇ ਹਾਂ। ਤੇ ਤੁਹਾਡੀ ਉਮਰ ਕਿੰਨੀ ਹੈ ਜੀ?
ਮੇਰੀ ਉਮਰ ਤਾਂ ਹੋਣੀ ਹੈ ਨੱਬੇ ਪਚਾਨਵੇਂ।
ਨੱਬੇ ਪਚਾਨਵੇਂ ਸਾਲ ਦੀ। ਪਹਿਲਾਂ ਤਾਂ ਤੁਹਾਡੀ ਸਿਹਤਯਾਬ ਦੀ ਦੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਇਦਾਂ ਹੀ ਬਣੀ ਰਹੇ ਗੱਲ ਜੀ ਤੁਹਾਡੀ। ਔਰ ਪਿੰਡ KOTLI ਕਹਿੰਦੇ ਖਾਸਾ ਪੁਰਾਣਾ ਪਿੰਡ ਹੈ ਜੀ। ਜਦ ਸੰਤਾਲੀ ਹੋਇਆ ਤੁਸੀਂ ਉਦੋਂ ਕਿੱਥੇ ਸੀਗੇ ਜੀ?
ਹਾਂ ਜੀ, ਪਾਕਿਸਤਾਨ 'ਚ।
ਪਾਕਿਸਤਾਨ 'ਚ ਕਿੱਥੇ ਸੀਗੇ ਪਾਕਿਸਤਾਨ 'ਚ?
ਪੈਂਤੀ ਚੱਕ, ਜ਼ਿਲ੍ਹਾ ਜ਼ਿਲ੍ਹਾ ਲਾਇਲਪੁਰ, ਤਹਿਸੀਲ ਜਨਾਲਾ।
ਪੈਂਤੀ ਚੱਕ, ਜ਼ਿਲ੍ਹਾ ਜੀ? ਜ਼ਿਲ੍ਹਾ ਲਾਇਲਪੁਰ ਤੋਂ। ਅੱਛਾ ਅੱਛਾ, ਤੁਰ ਕੇ ਆਏ ਉੱਥੋਂ?
ਤੁਰ ਕੇ ਆਏ ਆ। ਸਾਰਾ ਕੁਝ ਪਤਾ ਬਾਹਰ ਦਾ, ਦੱਸ ਕੇ ਪੁੱਛਣਾ ਹੈ।
ਹਾਂ ਨਾ, ਸਾਰਾ ਕੁਝ ਅਸੀਂ ਹੁਣ ਪੁੱਛਣਾ ਹੀ ਹੈ ਤੁਹਾਡੇ ਤੇ।
ਹਾਂ, ਦੱਸ।
ਅੱਛਾ, ਉੱਥੇ ਤੁਰ ਕੇ ਆਏ ਤੁਸੀਂ, ਜਦ ਤੁਰ ਕੇ ਇੱਥੇ ਪਹੁੰਚੇ ਪਰਿਵਾਰ ਦੇ ਕਿੰਨੇ ਜੀ ਆਏ ਤੁਹਾਡੇ ਨਾਲ ਜੀ?
ਹਾਂ ਹਾਂ। ਇਹ ਗੱਲ ਐ ਨਾ, ਸਾਡੀ ਜਿਹੜੀ ਦਾਦੀ ਸੀ ਉਹ ਤਾਂ ਰਾਹ ਵਿੱਚ ਮਰ ਗਈ ਰਸਤੇ 'ਚ।
ਹੂੰ। ਅੱਛਾ, ਰਸਤੇ 'ਚ ਹੀ ਤੁਰ ਨਹੀਂ ਹੋਇਆ ਉਹਨਾਂ ਤੋਂ?
ਉਹ ਸਿਆਣੇ ਹੋ ਗਏ ਨਾ, ਰਾਹ ਰਾਹ ਵਿੱਚ ਜ਼ਿਆਦਾ ਬਿਮਾਰੀ ਪੈਂਦੀ ਹੁੰਦੀ ਸੀ ਨਾ, ਇਹ ਹੈਜੇ ਦੀ ਬਿਮਾਰੀ ਜ਼ਿਆਦਾ ਸੀ।
ਹੂੰ। ਅੱਛਾ ਜੀ।
ਉਹ ਟੱਟੀਆਂ ਲੱਗਣੀਆਂ, ਕੁਛ ਬੰਦੇ ਨੂੰ ਐਂ ਹੋਣਾ ਬਈ ਛਾਲੀਆਂ ਛੂਲੀਆਂ ਲੱਗੇ, ਉਹ ਪੂਰਾ ਹੋ ਜਾਂਦਾ ਤਾ ਕਿ ਪਬਲਿਕ ਇਕੱਠੀ ਬਹੁਤੀ ਸੀ।
ਹੂੰ ਹੂੰ। ਅੱਛਾ ਜੀ।
ਫਿਰ ਉਹ ਤੋਂ ਬਾਅਦ ਬਾਬਾ ਹੈਂ ਜੀ,
ਮੌਕੇ ਪਰ ਇਲਾਜ ਨਹੀਂ ਹੋਇਆ।
ਹੂੰ ਹੂੰ।
ਮੌਕੇ ਪਰ ਇਲਾਜ ਨਹੀਂ ਹੋਇਆ।
ਇਲਾਜ ਉੱਥੇ ਸ਼ਹਿਰ, ਉੱਥੇ ਕਿਹੜਾ ਕਿਹੜਾ ਸ਼ਹਿਰ ਦਾ ਕੋਈ ਆਏ ਤੋਂ ਮੁਸੀਬਤ ਪਈ ਹੋਈ ਸੀ ਲੋਕਾਂ ਨੂੰ, ਜਾਣੀ ਆਏ ਹੌਸਲੇ ਗੱਲ ਸਭ, ਇਹੋ ਜਿਹੀ ਕੋਈ ਗੱਲ ਨਹੀਂ, ਚੜ੍ਹਦੀ ਕਲਾ 'ਚ ਮੁਕਾਬਲਾ ਕਰਦੇ ਆਏ ਹਾਂ।
ਹਾਂ। ਅੱਛਾ ਜੀ, ਚੜ੍ਹਦੀ ਕਲਾ 'ਚ ਆਏ ਆ ਤੁਸੀਂ। ਅੱਛਾ, ਰਸਤੇ 'ਚ ਮੁਸਲਮਾਨ ਜਾਂਦੇ ਆਂਦੇ ਦੇਖੇ?
ਹਾਂ, ਇਹੋ ਜਿਹੀ ਕੋਈ ਗੱਲ ਨਹੀਂ ਸੀ। ਜਾਂਦੇ ਆਉਂਦੇ ਸਭ ਕੁਛ, ਅਸੀਂ ਖੇਤਾਂ 'ਚੋਂ ਗੰਨੇ ਕੱਖ ਵੱਢ ਕੇ ਲਿਆਉਂਦੇ ਬਲਦਾਂ ਨੂੰ, ਬੌਲ ਜਿਹੜੀ ਜੋੜੀ ਜੋੜ ਕੇ ਲਿਆਏ ਤੇ ਉਹਨੂੰ ਕੱਖ ਤਾਂ ਪਾਉਣੇ, ਤੇ ਜਿਹੜਾ ਦੇਖਣਾ ਫਸਲ ਖੜੀ ਆ ਵੀ ਸੋਹਣੀ, ਵੱਢ ਲਿਆਉਣੀ।
ਅੱਛਾ। ਅੱਛਾ। ਹੂੰ। ਅੱਛਾ। ਹੂੰ। ਤੁਹਾਡੀ ਜਿਹੜੀ ਲੈਂਗੁਏਜ ਹੈ, ਜਿਹੜੀ ਤੁਹਾਡੀ ਭਾਸ਼ਾ, ਤੁਹਾਡੀ ਬੋਲੀ ਹੈ, ਇਹ ਤੁਹਾਡੀ ਉਧਰ ਦੀ ਲੱਗਦੀ ਨਹੀਂ ਹੈ, ਤੁਸੀਂ ਇੱਧਰੋਂ ਗਏ ਮੈਨੂੰ ਲੱਗਦਾ, ਮੇਰਾ ਅੰਦਾਜ਼ਾ ਹੈ ਪਹਿਲਾਂ।
ਹਾਂ, ਨਹੀਂ, ਜਨਮ
ਅਠਾਰਾਂ ਸੌ ਨੱਬੇ ਚ ਗਏ ਆ ਜੀ ਇੱਧਰੋਂ, ਅਠਾਰਾਂ ਸੌ ਨੱਬੇ ਚ।
ਹਾਂਜੀ, ਆ ਜਾਓ, ਨੇੜੇ ਆਓ ਜੀ। ਅੱਛਾ ਜੀ।
ਪਤਾ ਮੈਨੂੰ, ਮੈਂ ਨੌਲੇਜ ਰੱਖਦਾ ਇਸ ਚੀਜ਼ ਦੀ।
ਜਨਮ ਜਨਮ ਸਾਡਾ ਪਾਕਿਸਤਾਨ ਦਾ ਹੈ, ਸਾਡੇ ਬੁੜੇ ਗਏ ਹੋਏ ਇੱਧਰ ਤੇ।
ਹੂੰ ਹੂੰ।
ਅਠਾਰਾਂ ਹਾਂ, ਕੋਈ ਕੋਈ ਗੱਲ।
ਅੱਛਾ ਜੀ, ਇੱਧਰ ਆ ਜਾਓ, ਪਿੱਛੇ ਨੂੰ ਆ ਜਾਓ ਜੀ। ਆਹ ਦੇਖੋ ਸੱਜਣ ਮਿੱਤਰ ਪਿਆਰੇ, ਨਾਂ ਕੀ ਤੁਹਾਡਾ ਜੀ?
ਮੇਰਾ ਨਾਮ ਰਣਧੀਰ ਸਿੰਘ ਹੈ ਜੀ।
ਹਾਂਜੀ ਹਾਂਜੀ, ਆਪਾਂ ਨਾਲ ਨਾਲ ਗੱਲਾਂ ਕਰਦੇ ਰਹਾਂਗੇ ਜੀ, ਬਾਪੂ ਜੀ ਵੀ ਦੱਸਦੇ ਰਹਿਣਗੇ। ਇੱਥੇ ਆ ਜਾਓ ਜੀ, ਇੱਥੇ ਨੂੰ ਆ ਜਾਓ ਜੀ। ਆਹ ਸਰਦਾਰ ਰਣਧੀਰ ਸਿੰਘ ਜੀ, ਕਿਆ ਕਹਿੰਦੇ ਜੀ ਤੁਸੀਂ?
ਸਾਡੇ ਬਜ਼ੁਰਗ ਅਠਾਰਾਂ ਸੌ ਨੱਬੇ ਦੇ ਵਿੱਚ ਪਿੰਡ ਤਾਲਾਪੁਰ ਤੋਂ ਗਏ ਜੀ।
ਇਹ ਤੁਹਾਡੇ ਬਾਪੂ ਜੀ ਹੈ?
ਬਾਪੂ ਜੀ ਲਾ ਲਓ, ਹਾਂ।
ਹੂੰ, ਅੱਛਾ ਜੀ।
ਅਠਾਰਾਂ ਸੌ ਨੱਬੇ ਚ ਗਏ ਤੇ ਅ, ਉੱਥੇ ਜਾ ਕੇ ਫਿਰ ਅ, ਜ਼ਮੀਨਾਂ ਆਬਾਦ ਕਰੀਆਂ ਜੀ।
ਹੂੰ ਹੂੰ
ਜ਼ਮੀਨਾਂ ਆਬਾਦ ਕਰਨ ਤੋਂ ਬਾਅਦ ਫਿਰ ਸੰਤਾਲੀ ਦੇ ਵਿੱਚ ਵਾਪਸੀ ਹੋ- ਮਤਲਬ ਜਦੋਂ ਪਾਰਟੀਸ਼ਨ ਹੋਈ ਆ।
ਹੂੰ। ਫੇਰ ਵਾਪਸੀ। ਮੈਂ ਤਾਂ ਹੀ ਕਿਹਾ ਬੋਲੀ ਜਿਹੜੀ ਹੈ ਆਪਣਾ ਇੱਧਰ ਦੀ ਲੱਗਦੀ ਹੈ ਇਹ,
ਬੋਲੀ ਸਾਡੀ ਅਸੀਂ ਹੈ ਪਹਿਲਾਂ ਅੰਬਾਲੇ ਜ਼ਿਲ੍ਹੇ ਤੋਂ ਜੀ, ਇੱਥੋਂ ਉੱਠ ਕੇ ਗਏ ਅਸੀਂ ਪਾਕਿਸਤਾਨ
ਇੱਥੇ ਦੇ ਅੰਬਾਲੇ ਜ਼ਿਲ੍ਹੇ ਦੇ ਜੀ।
ਪੁਰਾਣਾ ਪਿੰਡ
ਨੂੰ।
ਹੂੰ।
ਤਾਲਾਪੁਰ ਆ ਸਾਡਾ, ਇਹਦਾ ਵੀ ਮੇਰਾ ਵੀ।
ਅੱਛਾ ਜੀ। ਹੂੰ ਹੂੰ।
ਸੁਣੀ ਬਾਤ, ਜਦ ਸਾਨੂੰ ਅਲਾਟਮੈਂਟ ਹੋਈ ਆ ਨਾ, ਬਾਹਰ ਵਿੱਚ ਅੰਗਰੇਜ਼ਾਂ ਨੇ ਕਰੀ ਆ, ਜਿਹੜੇ ਬੰਦੇ ਦੀ ਸਿਹਤ ਚੰਗੀ ਤੇ ਉਹਨੂੰ ਮੁਰੱਬਾ, ਨਹੀਂ ਛੇ ਕਿੱਲੇ, ਨਹੀਂ ਬਾਰਾਂ ਕਿੱਲੇ।
ਜੀ। ਹੂੰ। ਅੱਛਾ, ਮੈਂ ਇੱਕ ਗੱਲ ਸੁਣੀ ਹੈ, ਕਹਿੰਦੇ ਹੱਥਾਂ ਦੇ ਅੱਟਣ ਦੇਖ ਕੇ ਜ਼ਮੀਨ ਦਿੰਦੇ ਸੀ, ਇਹੋ ਜਿਹੀ ਕੋਈ ਗੱਲ ਹੈ? ਅੰਗ- ਅੱਛਾ।
ਨਹੀਂ ਨਹੀਂ, ਬੰਦੇ ਸਿਹਤ ਦੇਖ ਕੇ ਦੇਖਣੀ ਵੀ ਕਰਨ ਯੋਗ ਵੀ ਹੈਗਾ, ਉਹਨੂੰ ਮੁਰੱਬਾ, ਜਿਹੜਾ ਕੁਛ ਹੈਗਾ ਉਹਨੂੰ ਬਾਰਾਂ ਕਿੱਲੇ, ਫਿਰ ਜਿਹੜਾ ਢਿੱਲਾ ਉਹਨੂੰ ਛੇ ਕਿੱਲੇ।
ਅੱਛਾ, ਬੰਦੇ ਦੀ ਸਿਹਤ ਦੇਖ ਕੇ। ਅੱਛਾ। ਹੂੰ ਹੂੰ।
ਬਈ ਇਹ ਬੰਦਾ ਜ਼ਮੀਨ ਆਬਾਦ ਕਰੂਗਾ ਕਿ ਨਹੀਂ ਕਰੂਗਾ?
ਕਰ ਸਕਦਾ ਜਾਂ ਨਹੀਂ ਕਰ ਸਕਦਾ।
ਆਹ ਸੀ ਅੰਗਰੇਜ਼ਾਂ ਦੀ ਨੀਤੀ ਫਿਰ ਹੈ।
ਅੰਗਰੇਜ਼ਾਂ ਦੀ ਨੀਤੀ ਇਹ ਤੀ।
ਹੂੰ।
ਹਾਂ, ਇਹ
ਅੱਛਾ, ਹੁਣ ਆਹ ਜਿਹੜਾ KOTLI ਪਿੰਡ ਹੈ, ਇੱਥੇ ਦੇ ਪੁਰਾਣੇ ਵਸਨੀਕ ਮੁਸਲਮਾਨਾਂ ਦੇ ਕੋਈ ਨਾਂ ਨੂੰ ਪਤਾ ਹੈ ਜਿਹੜੇ ਇੱਥੇ ਸੀਗੇ?
ਇੱਥੇ ਅਸੀਂ ਉੱਧਰ ਬਾਹਰ ਵਿੱਚ ਉਲਝ ਕੇ ਆ ਗਏ ਹਾਂ, ਬਾ ਇਹ ਇੱਧਰ ਚਲੇ ਗਏ, ਰਾਹ ਵਿੱਚ ਮੇਲਾ ਕਿਹਦਾ ਕਿਹਦਾ ਹੋਣਾ ਤਾ।
ਹਾਂ, ਨਾ ਜਦ ਪਿੰਡ 'ਚ ਆਏ ਕਿਸੇ ਪੁਰਾਣੇ ਬੰਦੇ ਨੇ ਦੱਸਿਆ ਤੁਹਾਨੂੰ ਇੱਥੇ ਵੀ?
ਨਹੀਂ ਨਹੀਂ ਨਹੀਂ, ਇੱਥੇ ਮੁਸਲਮਾਨਾਂ ਦਾ ਸਾਨੂੰ ਕੋਈ ਨਹੀਂ ਐਡਾ ਪਤਾ।
ਹੂੰ।
ਮੁਸਲਮਾਨ ਚਲੇ ਗਏ ਤੇ।
ਅੱਛਾ।
ਹਾਂ, ਕਿਉਂ ਇੱਥੇ ਤਾਂ ਫਿਰ ਐ ਤਾਂ ਮਕਾਨ ਅਸੀਂ ਬਣਾਏ, ਇੱਥੇ ਗਿਆ ਤਾਂ ਕੁਛ ਵੀ ਨਹੀਂ।
ਜਦ ਚਲੋ ਉਹ ਗਏ, ਤੁਸੀਂ ਇੱਥੇ ਆਏ, ਜਦ ਉਹਨਾਂ ਦੇ ਘਰ ਤਾਂ ਦੇਖੇ ਹੋਣੇ ਉਜੜੇ ਆਜੜੇ?
ਹਾਂ, ਮੈਂ ਤੈਨੂੰ ਸਮਝਾਉਣਾ, ਮੇਰੀ ਗੱਲ ਸਮਝ ਲਈ।
ਹੂੰ, ਲਓ ਦੱਸੋ।
ਜਦ ਅਸੀਂ ਉੱਧਰ ਤੇ ਉੱਜੜ ਕੇ ਆ ਗਏ, ਉਹ ਇੱਧਰ ਤੇ ਉੱਜੜ ਕੇ ਚਲੇ ਗਏ।
ਹੂੰ। ਹੂੰ।
ਰਾਹ ਵਿੱਚ ਟੱਕਰੇ, ਉਹ ਕਿਸੇ ਰਾਹ ਚਲੇ ਗਿਆ, ਅਸੀਂ ਕਿਸੇ ਰਾਹ ਆ ਗਏ।
ਹੂੰ।
ਸਮਝੇ ਨਾ ਗੱਲ ਹੁਣ? ਬਈ ਫੇਰ ਜਿਹੜਾ ਹੁਣ ਇੱਥੇ ਪਿੰਡ ਦਾ ਮਸਲਾ, ਇਹ ਤਾਂ ਲੋਕਾਂ ਨੇ ਲੁੱਟ ਲੱਟ ਕੇ ਮਕਾਨ ਢਾਹ ਤੇ ਤੇ
ਹੂੰ। ਆਹੀ ਪੁੱਛ ਰਿਹਾ ਮੈਂ, ਤਾਂ ਹੀ ਇੱਥੇ ਹੀ ਗੱਲ ਲਿਆ ਰਿਹਾ ਮੈਂ।
ਹਾਂ, ਇਹ ਮਕਾਨ ਮਕੂਨ ਢਾਏ ਹੋਏ ਤੇ ਸਾਨੂੰ ਤਾਂ ਤੱਪੜ ਮਿਲੇ ਆ।
ਹੂੰ। ਢਾਏ ਹੋਏ ਦੇਖੇ ਤੁਸੀਂ?
ਦੇਖੇ ਦਾ ਆਹ ਤੱਪੜ ਮਿਲੇ ਤੇ ਆਪੇ
ਹੂੰ।
ਖੋਲੇ ਦੇਖੇ ਤੇ ਕੋਲੇ ਕੋਲੇ
ਦੇਖੇ ਹੋਏ ਆ।
ਖੋਲੇ ਦੇਖੇ?
ਦੇਖੇ ਆ।
ਹਾਂ, ਖੋ- ਖੋਲੇ ਦੇਖੇ ਆ।
ਹਾਂ, ਕੋਲੇ ਦੇਖੇ ਆ ਨਾ, ਸਮਝ ਗਏ।
ਹੂੰ, ਆ ਦੱਸਿਆ ਇਹਨਾਂ ਨੇ।
ਹਾਂ,
ਮਹਿੰਗਾ ਸਿੰਘ ਤੁਹਾਡਾ ਨਾਮ? ਮਹਿਮਾ ਸਿੰਘ?
ਆ ਜਾ ਮਾਮਾ ਨਾ।
ਮਹਿਮਾ ਸਿੰਘ।
ਮਹਿਮਾ ਸਿੰਘ, ਇਹਨਾਂ ਮਹਿਮਾ ਸਿੰਘ ਜੀ ਨੇ ਦੱਸੀ ਇਹ ਗੱਲ, ਕਹਿੰਦੇ ਵੀ ਆ ਬਹੁਤ ਭਰਿਆ ਹੋਇਆ ਸੀਗਾ ਜੀ।
ਹਾਂ ਹਾਂ, ਬਹੁਤ।
ਆ ਕੈਮਰਾ ਪਾ ਦਿਓ ਜੀ ਸਾਰੇ ਪਾਸੇ, ਬਾਹਰ ਵੀ ਦਿਖਾ ਦਿਓ ਜੀ। ਇਹ ਪਿੰਡ KOTLI ਹੈ ਜੀ, ਰੋਪੜ ਜ਼ਿਲ੍ਹੇ ਦਾ ਬੜਾ ਪੁਰਾਣਾ ਪਿੰਡ ਜੀ। ਤੇ ਇਹਨਾਂ ਬਜ਼ੁਰਗਾਂ ਦੇ ਨਾਲ ਅਸੀਂ ਗੱਲਾਂ ਕਰ ਰਹੇ ਹਾਂ। ਦੇਖੋ, ਜਿੱਥੇ ਬਜ਼ੁਰਗ ਮਿਲ ਜਾਂਦੇ ਜੀ ਉੱਥੇ ਬਣ ਜਾਂਦੀ ਗੱਲ ਜੀ। ਇਹ ਸੰਤਾਲੀ ਦੇ ਗਵਾਹ ਹੈ ਜੀ ਔਰ ਇਹ ਗਵਾਹੀ ਭਰਦੇ ਨੇ।
ਹਾਂ,
ਮੈਂ ਕਹਿੰਦਾ ਕੋਈ ਕਿਤਾਬ ਪੜ੍ਹਨ ਦੀ ਲੋੜ ਨਹੀਂ ਹੈ, ਕੁਛ ਨਹੀਂ ਪੜ੍ਹਨ ਦੀ ਲੋੜ, ਕੋਈ ਫਿਲਮ ਦੇਖਣ ਦੀ ਲੋੜ ਨਹੀਂ ਹੈ। ਆ ਗੱਲਾਂ ਸੁਣੀ ਚੱਲੋ, ਸਭ ਕੁਝ ਪੂਰੀ ਜਾਣਕਾਰੀ ਮਿਲ ਜੂਗੀ ਜੀ। ਤਾਂ ਪਿੰਡ KOTLI ਦੇ ਵਿੱਚ ਮਸਜਿਦ ਤਾਂ ਦੇਖੀ ਹੋਣੀ ਤੁਸੀਂ?
ਹੈਗੀ ਆ।
ਹੈਗੀ ਹੈ। ਜਦ ਜਦ ਆਏ ਤੇ ਉਹ ਤਾਂ ਠੀਕ ਠਾਕ ਸੀ?
ਉਹ ਵੀ ਢਹੀ ਹੋਈ ਉਹਦੀ।
ਉਹ ਵੀ ਢਹੀ ਹੋਈ ਸੀਗੀ।
ਹਾਂ,
ਕੋਈ ਕਿਸੇ ਤੋਂ ਕੋਈ ਗੱਲਬਾਤ ਸੁਣੀ ਵੀ ਆਲੇ ਦੁਆਲੇ ਪਿੰਡਾਂ ਦੇ ਵਿੱਚ ਕਿਆ ਹੋਇਆ? ਤੁਹਾਡੇ ਤੋਂ ਹੀ ਪੁੱਛਣਾ ਆਪਾਂ ਜੀ।
ਦੇਖੋ ਮੇਰੀ ਗੱਲ ਸੁਣੋ, ਜਿਹੜੇ ਸਾਡੇ ਪਿੰਡ ਦੇ ਵਿੱਚ ਬੰਦੇ ਤੇ ਜਿਹੜੇ ਉਹ ਮਿਸਤਰੀ ਤੇ ਆਲੇ ਦੁਆਲੇ ਤਾਂ ਲੁੱਟ ਖਸੁੱਟ ਵਾਲੇ ਤੇ ਸਾਨੂੰ ਉਹਨਾਂ ਬਾਰੇ ਬਹੁਤ ਘੱਟ ਪਤਾ, ਐਵੇਂ ਕਹੀਏ ਤੁਹਾਨੂੰ।
ਹੂੰ। ਹੂੰ। ਅੱਛਾ। ਹੂੰ।
ਕਿ ਉਹ ਜਿਹੜੇ ਮਿਸਤਰੀ ਤੇ ਉਹ ਵਿਚਾਰਾ ਕੋਈ ਬ- ਬੜੇਵਾਂ ਦਾ ਕੋਈ ਜਵਾਨ ਤਾਂ, ਜਿਹੜੇ ਜਵਾਨ ਤੇ ਉਹ ਉਹ ਵੀ ਆਪਣਾ ਹੱਥ ਪੱਲਾ ਮਾਰ ਕੇ ਜੋ ਮਿਲਿਆ ਉਹਨਾਂ ਨੂੰ।
ਹੂੰ। ਹੂੰ।
ਜਿਹੜੇ ਬੁੜੇ ਤੇ ਉਹਨਾਂ ਨੂੰ ਤਾਂ ਕਿਆ ਹੋਣਾ ਤਾਂ।
ਆਪਾਂ ਇੱਕ ਗੱਲ ਕਹਿ ਸਕਦੇ ਹਾਂ ਕਿ ਸੰਤਾਲੀ ਵੇਲੇ ਇੱਕ ਵਾਰੀ ਪਿੰਡ ਬੇਚਰਾਗ ਹੋ ਗਿਆ, ਬਾਅਦ ਤੇ ਆ ਕੇ ਤੁਸੀਂ ਇੱਥੇ ਵਸ ਗਏ।
ਹਾਂ, ਬਾਅਦ 'ਚ ਬਸ।
ਸਹੀ ਗੱਲ ਕਹੀ ਮੈਂ?
ਹਾਂ,
ਥੋੜੀ ਬਹੁਤੀ ਜਿਹੜੀ ਮੇਰੀ ਆਪਣੀ ਸਮਝ ਹੈ ਉਹਦੇ।
ਨਹੀਂ ਨਹੀਂ, ਤੁਹਾ- ਤੁਹਾਡੀ ਗੱਲ ਠੀਕ ਆ।
ਹੂੰ।
ਜਦ ਆਬਾਦ ਅਸੀਂ ਆਪੇ ਫਿਰ ਸਾਨੂੰ ਅਲਾਟਮੈਂਟ ਹੋ ਗਈ ਉਰੇ, ਫਿਰ ਅਸੀਂ ਆਪਣੇ ਆਲ੍ਹਣੇ ਬਣਾਉਣੇ ਤੇ
ਹੂੰ। ਕਿੰਨੇ ਕੁ ਘਰ ਆਏ ਉੱਥੇ ਤੁਹਾਡੇ ਉਧਰੋਂ ਪਾਕਿਸਤਾਨ ਤੋਂ ਇੱਥੇ?
ਸਾਰੇ ਪਾਕਿਸਤਾਨ ਦੇ ਆ,
ਸਾਰਾ ਪਿੰਡ ਅਸੀਂ ਪਾਕਿਸਤਾਨ।
ਸਾਰਾ ਪਿੰਡ ਹੀ ਪਾਕਿਸਤਾਨ ਤੋਂ ਆਇਆ ਹੋਇਆ ਜੀ?
ਪਾਕਿਸਤਾਨ ਤੇ ਆਏ। ਇੱਥੇ ਥੋੜ੍ਹੇ ਜਿਹੇ ਘਰ ਤਾਂ ਇੱਕ ਤਾਂ ਮਹਿਮੇ ਦਾ ਹੁੰਦਾ
ਹੂੰ। ਆ ਮਹਿਮੇ ਆਰੀ ਪੁਰਾਣੇ ਆ ਇਹ।
ਪੁਰਾਣੇ ਆ, ਇੱਕ ਮਿਸਤਰੀਆਂ ਦੇ ਘਰ ਤੇ ਇੱਥੇ।
ਹੂੰ। ਹੂੰ।
ਇਹ ਜੀ ਮਿੱਟੀ ਦੇ ਮਕਾਨ ਤੇ
ਹਾਂ,
ਅੱਛਾ।
ਉਹ ਫਿਰ ਢਾਹ ਤੇ ਉਹ ਆਪੇ ਢਾਹ ਕੇ ਚਲੇ ਗਏ ਜੀ ਵੀ ਇੱਥੇ ਵੀ ਪੰਜਾਬੀਆਂ ਨੇ ਆ ਕੇ ਆਉਣਾ।
ਹੂੰ
ਫਿਰ ਇੱਧਰ ਤੇ ਮੁਸਲਮਾਨ ਚਲੇ ਗਏ ਆਪਣੇ, ਫਿਰ ਪੰਜਾਬੀ ਉੱਧਰ ਤੇ ਤੁਰ ਪਏ।
ਹੂੰ
ਨਹੀਂ, ਲੋਕਾਂ
ਹੂੰ
ਮਕਾਨ ਮਿੱਟੀ ਦੇ ਬਣੇ ਵੇ ਕੱਚੇ ਦੇ ਜੀ।
ਲੋਕਾਂ ਨੇ ਲੁੱਟ ਮਾਰ ਕਰੀ ਆ ਬਾਅਦ ਚ ਇੱਥੇ।
ਹੂੰ
ਆਹ ਗੱਲ ਆ ਜੀ,
ਲੁੱਟ ਮਾਰ ਹੋਈ ਆ, ਲੁੱਟ ਮਾਰ।
ਹਾਂ, ਲੁੱਟ ਮਾਰ
ਲੁੱਟ
ਜਿਹਦੇ
ਹੋਈ।
ਮਾਰਤੀ ਜੀ।
ਜਿਹਦਾ ਲੋਟ ਆਈ ਗਿਆ ਚੱਕੀ ਗਿਆ, ਜਿਹਨੂੰ ਕੁਛ ਮਿਲ ਗਿਆ।
ਸਾਡਾ ਪਿੰਡ ਤਕਰੀਬਨ ਜੀ ਸਾਰਾ ਹੀ
ਹੂੰ
ਹਾਂ
ਪਾਕਿਸਤਾਨ ਤੋਂ ਆਇਆ ਹੋਇਆ।
ਹਾਂ,
ਹੂੰ
ਜਿੰਨੇ ਸਾਡੇ ਵਿੱਚ ਜੱਟ ਜੱਟ ਆ, ਕੋਈ
ਕੋਈ ਬਾਈ ਚੱਕ ਤੇ ਆ, ਕੋਈ ਪੈਂਤੀ ਚੱਕ ਤੇ।
ਹੂੰ ਹੂੰ
ਸੈਣੀ ਆ ਜੀ, ਸਾਰੇ ਪਿੰਡ ਅਸੀਂ ਪਾਕਿਸਤਾਨ ਤੋਂ ਆਏ ਹੋਏ।
ਪਾਕਿਸਤਾਨ 'ਤੇ ਆ।
ਬਾਪੂ ਜੀ, ਅਸੀਂ ਗੱਲ ਅਕਸਰ ਕਰਦੇ ਹਾਂ ਮੈਂ ਹਮੇਸ਼ਾ ਆਪਣੇ ਵੀਡੀਓ 'ਚ ਕਿ ਦੇਖਿਓ, ਤੁਸੀਂ ਕਰਿਓ ਕਮੈਂਟ, ਪੰਜਾਬ ਵੰਡਿਆ ਗਿਆ ਜਾਂ ਵੱਢਿਆ ਗਿਆ? ਸੰਤਾਲੀ 'ਚ ਵੰਡਿਆ, ਫਿਰ ਛਿਆਹਠ 'ਚ ਵੰਡਿਆ, ਹਜੇ ਵੀ ਬਹੁਤ ਕੁਝ ਚੱਲ ਰਿਹਾ। ਤਾਂ ਜੋ ਪੰਜਾਬੀਆਂ ਦੇ ਨਾਲ ਹੋਇਆ ਉੱਨੀ ਸੌ ਸੰਤਾਲੀ ਦੇ ਵਿੱਚ, ਮਜ਼ਹਬ ਦੇ ਨਾਂ ਤੇ, ਧਰਮ ਦੇ ਨਾਂ ਤੇ ਪੰਜਾਬੀਆਂ ਨੇ ਪੰਜਾਬੀਆਂ ਦਾ ਹੀ ਨੁਕਸਾਨ ਕੀਤਾ ਜੀ। ਕਿਆ ਕਹਿੰਦੇ ਇਸ ਗੱਲ ਬਾਰੇ ਜੀ, ਇਹ ਕਿਸ ਤਰ੍ਹਾਂ ਹੋਇਆ ਜੀ?
ਇਹ ਤਾਂ ਜੀ ਜਦ ਵੰਡ ਹੋਈ ਆ ਨਾ, ਇੱਕ ਦੂਏ ਦਾ ਫਿਰ ਨੋਕਾ ਟੋਕੀ ਹੋਣ ਲੱਗ ਗਈ।
ਹੂੰ ਹੂੰ
ਸਿੱਧੀ ਜਿਹੀ ਗੱਲ ਆ। ਜਿਹੜੇ ਅਸੀਂ ਪਾਕਿਸਤਾਨ 'ਤੇ ਆਏ ਤੇ ਸਾਨੂੰ ਮੁਸਲਮਾਨ ਦੇ ਚੰਗੇ ਲੱਗਦੇ ਸਨ, ਉਹਨਾਂ ਨੂੰ ਅਸੀਂ ਨਹੀਂ ਚੰਗੇ ਲੱਗਦੇ।
ਹੂੰ ਇਹ ਕਿਸੇ ਨੇ ਤਾਂ ਕੋਈ ਬੰਨੀ ਨਾ ਗੱਲ ਇਹ।
ਇਹ ਤਾਂ ਅੱਜ ਸਰਕਾਰਾਂ ਦਾ ਕੰਮ ਆ।
ਹਾਂ, ਪਹਿਲਾਂ ਤਾਂ ਬੰਦੇ ਸਾਰੇ ਇਕੱਠੇ ਰਹਿੰਦੇ ਸੀਗੇ।
ਪਹਿਲਾਂ ਤਾਂ ਇਕੱਠੇ ਰਹਿੰਦੇ, ਵਿਆਹ ਸ਼ਾਦੀਆਂ 'ਚ ਇਕੱਠੇ ਹੁੰਦੇ ਤੇ।
ਅੱਛਾ,
ਹਾਂ,
ਸਾਡੇ ਹੁਣ ਏਰੀਏ 'ਚ ਮੁਸਲਮਾਨ ਵੀ ਆਏ ਹੋਏ ਆ।
ਤੁਹਾਡੇ ਪਿੰਡਾਂ 'ਚ ਵੀ ਹੁੰਦੇ ਸੀਗੇ ਜੀ? ਹੂੰ
ਸਾਡੇ ਏਰੀਏ 'ਚ ਹੁਣ ਮੁਸਲਮਾਨ ਕਿਹੜੇ ਨਹੀਂ ਹੈਗੇ ਆਏ ਹੋਏ?
ਆਏ ਹੋਏ ਆ ਹੁਣ ਵੀ।
ਆਏ ਹੋਏ ਨੇ। ਅਸੀਂ ਉਹਨਾਂ ਨੂੰ ਕਦੇ
ਉਹ ਇਹ ਤਾਂ
ਜੇ ਜਿਹੜੇ
ਕੋਈ ਗੱਲ ਕਹੀ ਹੋਵੇ ਤਾਂ ਵੀ
ਹੂੰ
ਪਾਕਿਸਤਾਨ
ਹੋਵੇ।
ਹੂੰ
ਪਾਕਿਸਤਾਨ ਵਿੱਚ ਵੀ ਜਿਹੜੇ ਸਾਡੇ ਕੋਲ ਉੱਧਰ ਜੰਗਲੀ ਹੁੰਦੇ ਤੇ ਮੁਸਲਮਾਨ, ਉਹ ਆਲੇ ਦੁਆਲੇ ਤੇ ਵਰਤਦੇ ਤੇ ਵਿਆਹ ਸ਼ਾਦੀਆਂ 'ਚ ਆਉਂਦੇ ਤੇ ਮਲਾਜੇ ਪੂਰੇ ਤੇ
ਹੂੰ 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 ਪੂਰੇ ਮਲਾਜੇ ਸੀਗੇ ਪਹਿਲਾਂ।
ਪੂਰੇ ਮਲਾਜੇ ਤੇ। ਇਹ ਤਾਂ ਫਿਰ ਜਦ ਵੰਡ ਹੋਣ ਲੱਗੀ ਆ, ਫਿਰ ਫਰਕ ਪੈਂਦਾ ਪਿਆ ਪੈ ਗਿਆ।
ਤਾਂ ਮੈਂ ਅਕਸਰ ਕਹਿੰਦਾ ਹੁੰਦਾ ਕਿ ਮਜ਼ਹਬ ਦੇ ਠੇਕੇਦਾਰਾਂ ਨੇ ਇਸ ਜਹਾਨ ਨੂੰ ਵੰਡ ਛੱਡਿਆ, ਬੰਦੇ ਵਿੱਚੋਂ ਬੰਦਾ ਕੱਢ ਕੇ ਰੂਹ ਉਹਦੀ ਨੂੰ ਝੰਡ ਛੱਡਿਆ। ਜਿਹੜਾ ਵਿੱਚ ਮਸੀਤੀ ਵਸਦਾ ਉਹੀ ਉਹ ਵਸਦਾ ਮੰਦਰਾਂ ਵਿੱਚ, ਹਰ ਹਰ ਦੇ ਵਿੱਚ ਉਹੀ ਵਸੇਂਦਾ, ਉਹੀ ਉਹ ਤੇਰੇ ਅੰਦਰਾਂ ਵਿੱਚ। ਉਸ ਦੀ ਇੱਕ ਨਜ਼ਰ ਦੇ ਨਾਲ ਸਭ ਸਵੱਲਾ ਹੋ ਜਾਂਦਾ, ਨਹੀਂ ਤਾਂ ਲੱਖ ਕਰੋੜਾਂ ਦੇ ਵਿੱਚ ਬੰਦਾ ਕੱਲਾ ਹੋ ਜਾਂਦਾ। ਤਾਂ ਪੰਜਾਬੀ ਹੁਣ ਕੱਲੇ ਕੱਲੇ ਹੋ ਗਏ ਜੀ, ਇਹ ਦੁਖਾਂਤ ਤਾਂ ਹੈ ਜੀ।
ਚਲੋ,
ਆਪਣੇ ਪਿੰਡ ਦੇ ਬੰਦਿਆਂ ਦੇ ਨਾਂ ਦੱਸ ਉੱਥੇ ਦੋ ਚਾਰ ਦੇ ਉੱਥੇ ਦੇ ਜਿਹੜੇ।
ਇੱਕ ਇੱਕ ਗੱਲ ਮੈਂ ਤੁਹਾਨੂੰ ਦੱਸਾਂ, ਲੋਕਾਂ 'ਚ ਛਪਾਕ ਬਥੇਰਾ ਤਾਂ ਹੁਣ ਵੀ ਹੈਗਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਹੂੰ ਹੂੰ
ਜਿਹੜੇ ਉਹ ਬਾਹਰ 'ਤੇ ਆਏ ਹੋਏ ਬੰਦੇ, ਉਹਨਾਂ 'ਚ ਹੁਣ ਵੀ ਮੇਲਾ ਮੇਲਾ ਗੇਲਾ ਹੈਗਾ।
ਹੂੰ ਹੂੰ
ਹਾਂ, ਬਾਹਰ ਦੇ ਵਿੱਚ ਤਾਂ ਸਾਡੇ ਮੁਹੱਲੇ ਵਿੱਚ ਜਿਹੜੇ ਬੁੜਿਆਂ ਦੇ ਨਾਂ ਦੱਸਾਂ ਤੁਹਾਨੂੰ।
ਦੱਸੋ।
ਦੌਲਤ ਸਿੰਘ ਪਹਿਲਾ ਨੰਬਰ, ਦੂਆ ਨੰਬਰ ਬਸਾਵਾ ਸਿੰਘ, ਤੀਆ ਨੰਬਰ ਨਗੀਨਾ ਸਿੰਘ, ਚੌਥਾ ਨੰਬਰ ਕਾਲਾ ਸਿੰਘ, ਪੰਜਵਾਂ ਨੰਬਰ ਲਾਭ ਸਿੰਘ, ਸਮਝ ਗਿਆ, ਫਿਰ ਜਵਾਹਰ ਸਿੰਘ।
ਹੂੰ ਜੀ। ਜੀ। ਹੂੰ ਜੀ। ਹੂੰ ਜੀ।
ਇਹ ਜਿਹੇ।
ਦੇਖਣੀ ਮਸੀਤ
ਹੈ ਜੀ, ਮਸੀਤ ਦਿਖਾ ਦਿਓ ਫਿਰ,
ਦਿਖਾਓ ਲਾ, ਚੱਲੋ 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 ਚੱਲੋ।
ਚੱਲੀਏ। ਚਲੋ ਜੀ, ਆਹ ਦੇਖੋ, ਇਹ ਤਾਂ ਬਹੁਤ ਚਿਹਰੇ ਤੇ ਰੌਣਕ ਦੇਖੋ ਮਸੀਤ ਦਿਖਾਣ ਦੇ ਲਈ ਮਹਿਮਾ ਸਿੰਘ ਜੀ।
ਨਾ ਜੀ ਨਾ, ਪੂਰਾ ਪੂਰਾ ਜੀ ਪੂਰਾ।
ਆਓ ਜੀ, ਆਓ ਜੀ, ਚੱਲੀਏ ਜੀ, ਆ ਚੱਲੋ ਜੀ, ਚੱਲੀਏ।
ਚਲੋ ਚਲੋ।
ਆ ਜਾਓ, ਆ ਜਾਓ।
ਹਾਂ, ਆ ਰਹੇ ਜੀ, ਅਸੀਂ ਤੁਹਾਡੇ ਕੋਲ ਆ ਕੇ ਮਿਲਦੇ ਹਾਂ ਤੁਹਾਨੂੰ, ਦੁਬਾਰਾ ਆ ਕੇ ਮਿਲਦੇ ਹਾਂ ਜੀ। ਆਹ ਦੇਖੋ ਜੀ, ਆਓ ਜੀ, ਦੇਖੀਏ ਮਸੀਤ ਦੇਖੀਏ ਜੀ।
ਬੰਦਾ ਇੱਕ ਹੋਰ ਤੁਹਾਨੂੰ ਮਿਲਾਉਣਾ ਜੀ।
ਆ ਮਿਲਾਇਓ ਜੀ, ਮਿਲਾਇਓ।
ਜੀ ਉਰਦੂ ਪੜ੍ਹਿਆ ਵਾ ਹਾਂਜੀ।
ਅੱਛਾ, ਹੂੰ ਲਓ ਜੀ, ਪਿੰਡ KOTLI ਦੇ ਵਿੱਚ ਇਸ ਸਮੇਂ ਹਨੇਰਾ ਹੋ ਗਿਆ, ਪਰ ਅਸੀਂ ਵੀਡੀਓ ਸ਼ੂਟ ਕਰਦੇ ਰਹਿਣਾ ਜੀ। ਦਿਖਾਵਾਂਗੇ ਜੀ ਤੁਹਾਨੂੰ ਪਿੰਡ KOTLI ਦੀ ਪੁਰਾਣੀ ਮਸੀਤ ਜੀ। ਕਿੱਧਰ ਨੂੰ ਹੈ ਜੀ ਜਾ ਕੇ?
ਅੱਛਾ ਜੀ,
ਛੋਟਾ ਹੀ ਪਿੰਡ ਆ ਜੀ, ਜ਼ਿਆਦਾ ਵੱਡਾ ਪਿੰਡ ਨਹੀਂ ਹੈਗਾ।
ਹੂੰ, ਆਲੇ ਦੁਆਲੇ ਦੇ ਪਿੰਡਾਂ ਦੇ ਨਾਂ ਦੱਸਿਓ ਜੀ ਜਰਾ।
ਤਾਲਾਪੁਰ, ਭੱਕੂ ਮਾਜਰਾ, ਕਮਾਲਪੁਰ, ਖੇੜੀ, ਇੱਧਰ ਨੂੰ ਅ, ਸਾਂਤਪੁਰ, ਦੁੱਗਰੀ, ਅ, ਆਪਣਾ ਬੂਰ ਮਾਜਰਾ, ਫਿਰ ਸਾਲਾਪੁਰ, ਸਲੇਮਪੁਰ, ਬਕੜੌਨਾ ਤੇ ਸਮਾਣਾ ਵਗੈਰਾ ਵੀ ਨੇੜੇ ਹੀ ਹੈ ਇੱਥੇ ਤੇ ਸਾਰੇ।
ਹੂੰ ਹੂੰ ਜੀ ਹੂੰ ਜੀ ਹੂੰ ਹੂੰ ਜੀ।
ਜਿਹੜੇ
ਜੇ ਆਪਾਂ ਗੱਲ ਕਰੀਏ ਤਾਂ ਇੱਥੋਂ ਮੋਰਿੰਡਾ ਕਿੰਨੀ ਦੂਰ ਹੈ ਜੀ?
ਕਮਾਲਪੁਰ ਤਾਂ ਜੀ ਪਹਿਲਾਂ
ਤੇਰਾਂ ਕਿਲੋਮੀਟਰ ਆ ਜੀ।
ਤੇਰਾਂ ਕਿਲੋਮੀਟਰ ਮੋਰਿੰਡਾ। ਰੋਪੜ ਜੀ?
ਰੋਪੜ ਇੱਥੋਂ ਤੇਰਾਂ ਹੀ ਰੋਪੜ ਆ।
ਤੇਰਾਂ ਹੀ ਰੋਪੜ ਹੈਗਾ ਆਪਾਂ।
ਹਾਂਜੀ ਹਾਂਜੀ, ਸੈਂਟਰ ਸੈਂਟਰ ਦੀ ਲੋਕੇਸ਼ਨ 'ਚ ਬੈਠੇ।
ਠੀਕ ਆ, ਆਪਾਂ ਸੈਂਟਰ ਦੇ ਚ ਲੋਕੇਸ਼ਨ 'ਚ ਬੈਠੇ ਹਾਂ ਜੀ। ਹੂੰ, ਆ ਆ ਦੇਖੋ ਜੀ, ਬਜ਼ੁਰਗ ਆ ਗਏ ਜੀ।
ਆ ਜਾਓ ਹੁਣ ਬਜ਼ੁਰਗ ਆ ਗਏ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਬਾਬਾ ਜੀ?
ਹਾਂ,
ਆ ਅਸੀਂ ਇੱਕ ਮੂਵੀ ਬਣਾ ਰਹੇ ਹਾਂ, ਤੁਹਾਡੇ ਨਾਲ ਮਿਲ ਕੇ ਬਹੁਤ ਵਧੀਆ ਲੱਗਿਆ। ਤੁਹਾਡਾ ਵਿਸ਼ੇਸ਼ ਸਤਿਕਾਰ ਹੈ ਜੀ ਬਹੁਤ। ਤੁਹਾਡਾ ਨਾਂ ਕੀ ਜੀ?
ਰਣਜੀਤ ਸਿੰਘ।
ਬਾਪੂ ਜੀ ਕਿੰਨੀ ਉਮਰ ਹੈ ਜੀ?
ਅੱਸੀ।
ਅੱਸੀ ਸਾਲ ਦੇ ਬਜ਼ੁਰਗ ਜੀ। ਜ਼ੋਰਦਾਰ ਤਾੜੀਆਂ ਹੋ ਜਾਣ ਜੀ ਇਹਨਾਂ ਦੇ ਲਈ ਜੀ। ਵਾਹ ਜੀ ਵਾਹ, ਕਮਾਲ ਦੀ ਗੱਲ ਹੈ ਜੀ।
ਨਾ ਕਿਹੜਾ ਆਪਣਾ ਨੈਟ ਆ?
ਸਾਡਾ ਨੈਟ ਹੈਗਾ ਜੀ Balle Balle films and record ਜੀ।
ਅੱਛਾ ਬਾਬੇ।
ਹਾਂ, ਦੁਨੀਆ ਭਰ ਦੇ ਲੋਕਾਂ ਨੇ ਤੁਹਾਡੀ ਗੱਲਬਾਤ ਸੁਣਨੀ ਹੈ ਜੀ।
ਹਾਂ
ਅਸੀਂ ਇਹ ਪਿੰਡ ਦਿਖਾ ਰਹੇ ਹਾਂ, ਪੰਜਾਬੀ ਵਿਰਸੇ ਤੇ ਕੰਮ ਕਰ ਰਹੇ ਹਾਂ ਜੀ।
ਹਾਂ
ਇਹ ਇੱਕ ਸਵਾਲ ਤੁਹਾਡੇ ਤੋਂ ਪੁੱਛਣਾ, ਥੋੜਾ ਜਿਹਾ ਜਵਾਬ ਦੇ ਦਿਓ ਸੱਚੀ ਸੱਚੀ, ਡਰਨਾ ਨਹੀਂ ਕਿਸੇ ਤੋਂ ਜੀ, ਬਿਲਕੁਲ ਨਹੀਂ।
ਹਾਂ, ਪੁੱਛੋ। ਅੱਛਾ ਅੱਛਾ ਜੀ।
ਸਮਾਂ ਪਹਿਲਾਂ ਵਧੀਆ ਸੀ ਕਿ ਹੁਣ ਵਧੀਆ ਜੀ?
ਹੈਂ?
ਸਮਾਂ ਪਹਿਲਾਂ ਵਧੀਆ ਸੀ ਕਿ ਹੁਣ ਵਧੀਆ ਜੀ?
ਦੇਖੋ ਜੀ, ਜਿਹੜਾ ਕੰਮ ਕਰਦਾ ਉਹਨੂੰ ਹੁਣ ਵੀ ਵਧੀਆ, ਪਹਿਲਾਂ ਵੀ ਵਧੀਆ।
ਹੂੰ ਜੀ। ਉਹ ਬਈ ਤਾੜੀਆਂ ਦੀ। ਹਾਂ ਹਾਂ, ਜਿਹੜਾ ਕੰਮ ਕਰਦਾ ਉਹਨੂੰ ਪਹਿਲਾਂ ਵੀ ਵਧੀਆ ਤੇ ਹੁਣ ਵੀ ਵਧੀਆ।
ਹਾਂ
ਆਹ ਤਾਂ ਬੜੀ ਵਧੀਆ ਗੱਲ ਕਰਤੀ ਜੀ, ਬਹੁਤ ਬਹੁਤ ਵਧੀਆ। ਤੁਹਾਨੂੰ ਮਿਲ ਕੇ ਬਹੁਤ ਚੰਗਾ ਲੱਗਿਆ। ਤੁਹਾਡਾ ਪਿੰਡ ਦਿਖਾ ਰਹੇ ਜੀ, ਅਸੀਂ ਮਸਜਿਦ ਦਿਖਾਣ ਚੱਲੇ ਹਾਂ। ਇੱਧਰ ਨੂੰ ਹੈ ਮਸਜਿਦ ਜੀ?
ਇਹਨਾਂ ਦਾ ਵੀ ਪਿੰਡ ਪੁੱਛੋ ਜੀ ਪਿੱਛੇ ਤੇ ਸਾਰਾ।
ਹਾਂ ਹਾਂ।
ਚੱਲਦੇ ਹਾਂ ਜੀ, ਚੱਲੀਏ ਜੀ।
ਇਹਨਾਂ ਦਾ ਇਹਨਾਂ ਦਾ ਵੀ ਪੁੱਛੋ ਪਾਕਿਸਤਾਨ ਤੇ
ਹਾਂ, ਉਹ ਕਹਿੰਦੇ ਜੀ ਤੁਹਾਡੇ ਤੋਂ ਵੀ ਪੁੱਛੋ ਪਾਕਿਸਤਾਨ ਦਾ। ਕਿਹੜਾ ਪਿੰਡ ਜੀ ਪਾਕਿਸਤਾਨ ਚ ਤੁਹਾਡਾ?
ਪੈਂਤੀ ਚੱਕ, ਜ਼ਿਲ੍ਹਾ ਲਾਇਲਪੁਰ, ਤਹਿਸੀਲ ਮਿਲਟ ਨਾ, ਜ਼ਿਲ੍ਹਾ
ਆ ਜ਼ਿਲ੍ਹਾ ਜੀ?
ਜੜਾ ਵਾਲਾ ਜੀ, ਸਤਿਆਣਾ,
ਲਾਇਲਪੁਰ, ਤਹਿਸੀਲ ਜੜ੍ਹਾਂਵਾਲਾ।
ਜੜ੍ਹਾਂ ਵਾਲਾ ਜੀ।
ਸਤਿਆਣਾ ਬੰਗਲਾ ਪੋਸਟ ਆਫਿਸ
ਹੂੰ, ਆਹ ਦੇਖੋ ਨਾਲ ਬੋਲ ਰਹੇ ਜੀ ਸਾਰਾ।
ਆ ਦੇ ਰੱਖਿਆ ਹੋਇਆ ਜੀ।
ਉਹਦਾ ਇਹਨਾਂ ਨੇ ਗੱਲਾਂ ਸੁਣੀਆਂ ਹੋਈਆਂ।
ਆ ਇਹ
ਸੁਣੀਆਂ ਹੋਈਆਂ, ਇਹਨਾਂ ਨੇ ਹੀ ਸੁਣੀਆਂ ਹੋਈਆਂ।
ਇਹਨਾਂ ਦਾ ਜਨਮ ਇੱਥੇ ਦਾ, ਮੇਰਾ
ਸਾਨੂੰ ਖੁਸ਼ੀ ਹੈ,
ਸਾਡਾ ਜਨਮ
ਜਨਮ ਉੱਥੇ ਦਾ।
ਪਰ ਇੱਕ ਗੱਲ ਦੀ ਖੁਸ਼ੀ ਹੈ ਜੀ ਵੀ ਇਹ ਵਿੱਚ ਵਿੱਚ ਸਾਰੀ ਕਮੈਂਟਰੀ ਇਹਨਾਂ ਨੇ ਹੈਲਪ ਕੀਤੀ ਸਾਡੀ।
ਇਹ ਇਹ ਸਾਤੇ ਸਾਡੇ ਬਜ਼ੁਰਗ ਕਈ ਵਾਰ ਬੈਠ ਕੇ ਗੱਲਾਂ ਕਰ ਲੈਂਦੇ ਆ।
ਗੱਲਾਂ ਕਰਦੇ ਸੀ, ਸੁਣਦੇ ਸੀਗੇ ਜੀ।
ਇਹਨਾਂ ਦਾ ਇੱਕ ਉਹ ਆ ਚਾਚਾ ਨਹੀਂ,
ਦੇਵ ਦੇਵ
ਦੇ ਦੇ
ਤਾਇਆ ਦੇਵ, ਉਹ ਪਾਕਿਸਤਾਨ ਦਾ ਦਾ ਚਾਰ ਪੰਜ ਸਾਲ ਦਾ, ਇੱਕ ਇੱਥੇ ਸੰਤੋਖ ਆ
ਹੂੰ ਹੂੰ
ਮਿਲਿਆ।
ਐਦਾ ਫਾਦਰ।
ਮਿਲੇ ਮਿਲੇ
ਅੱਛਾ ਜੀ।
ਇਹ ਦੋ ਬੰਦੇ ਪਾਕਿਸਤਾਨ ਤੇ ਜਿਹੜੇ ਚਾਰ ਚਾਰ ਪੰਜ ਸਾਲ ਦੇ ਸੀ।
ਪਰ ਮੈਨੂੰ ਬਹੁਤ ਖੁਸ਼ੀ ਹੋਈ ਕਿ ਇਹ ਜਿਹੜੀ ਜਨਰੇਸ਼ਨ ਅਗਲੀ, ਜਿਵੇਂ ਸਾਡੀ ਉਮਰ ਦੇ ਬੰਦੇ, ਸਾਡਾ ਵੀ ਇੰਟਰਸਟ ਹੈ ਕਿ ਇਹ ਗੱਲਾਂ ਸੁਣਦੇ ਆ, ਤੁਹਾਡੀਆਂ ਸੁਣੀਆਂ ਗੱਲਾਂ ਇਹਨਾਂ ਨੇ ਸੁਣਾਤੀਆਂ, ਅੱਗੇ ਅਗਲੀ ਜਨਰੇਸ਼ਨ ਨੇ ਸੁਣ ਲੈਣੀਆਂ ਜੀ।
ਹਾਂ,
ਇਹ ਬਹੁਤ ਜ਼ਰੂਰੀ ਕੰਮ ਹੈ, ਇਹਨਾਂ ਲਈ ਵੀ ਤਾੜੀਆਂ ਹੋ ਜਾਣ ਜੀ।
ਅੱਛਾ ਅੱਛਾ।
ਆਹ ਦੇਖੋ ਜੀ, ਕਮਾਲ ਦੀ ਗੱਲ ਹੈ।
ਇੱਕ ਸਾਡੀ ਵੀ ਰਿਕੁਐਸਟ ਆ,
ਉਹ
ਹਾਂ ਦੱਸੋ।
ਤੁਸੀਂ ਗੌਰਮੈਂਟ ਨੂੰ ਕਹੋ ਪਾਕਿਸਤਾਨ ਖੋਲ੍ਹ ਦੇਵੇ ਵੀ ਅਸੀਂ ਦਰਸ਼ਨ ਕਰੀਏ ਆਪਣੇ ਜਨਮ ਭੂਮੀ ਦੇ।
ਅੱਛਾ, ਨਹੀਂ ਉਹ ਤਾਂ ਖੋਲਤਾ, ਹੁਣ ਆਪਾਂ ਲਾਂਘਾ ਤਾਂ ਖੋਲਤਾ।
ਉਹ ਲਾਂਘਾ ਤਾਂ ਖੋਲਤਾ, ਪਾਸਪੋਰਟ ਬਣਾ, ਫਲਾਣਾ ਕਰ, ਫਲਾਣਾ ਧਮਕਾ ਕਰ,
ਲਾਂਘਾ ਦਾ ਖੋਲਦਾ ਜੀ, ਵੀਜ਼ੇ ਦੀ ਪ੍ਰੋਬਲਮ ਆ।
ਅੱਛਾ
ਪਾਸਪੋਰਟ ਬਣਾ, ਡੀ ਸੀ ਤੇ ਜਾਇਆ।
ਅੱਛਾ, ਸਿੱਧਾ ਡੀਸੀ ਤੋਂ ਬਣ ਜਵੇ।
ਹਾਂ
ਜਿਵੇਂ ਬੰਗਲਾਦੇਸ਼ ਜਾਂਦੇ ਜੀ ਲੋਕ,
ਅੱਛਾ,
ਹਾਂ,
ਦੋ ਘੰਟੇ ਦਾ ਪਾਸਪੋਰਟ ਬਣਦਾ ਜੀ।
ਦਿਲ ਕਰਦਾ ਪਿੰਡ ਜਾਣ ਤੇ?
ਬਹੁਤ ਜ਼ਿਆਦਾ।
ਯਾਦ ਆਂਦਾ ਪਿੰਡ?
ਹਾਂ,
ਕਿਆ ਯਾਦ ਆਂਦਾ ਦੱਸੋ?
ਇਹ ਨਹੀਂ ਪਤਾ ਪਿੰਡ ਦੇਖਿਆ ਨਹੀਂ, ਛੋਟੇ ਤੇ ਬਹੁਤ।
ਅੱਛਾ,
ਉਹ ਜੀ ਕਰਦਾ ਵੀ ਆਪਣਾ ਪਿੰਡ ਦੇਖ ਕੇ ਆਈਏ।
ਜਨਮ ਭੂਮੀ ਦੇ ਕੇ।
ਪਰ ਤਾਂਘ ਹੈਗੀ ਹੈ।
ਹਾਂ, ਤਾਂ ਹੈਗੀ ਬਹੁਤ। ਸਾਡੇ ਮਾਮੇ ਦੇ ਮੁੰਡੇ ਹੋਰ ਸਾਡੇ ਭਾਈ ਬਹੁਤ ਗਏ ਆ ਕਮਾਲਪੁਰ ਤੋਂ, ਹੋਰ ਬੰਦੇ ਬਹੁਤ ਗਏ ਆ।
ਹੂੰ ਹੂੰ ਹੂੰ
ਨਨਕਾਣਾ ਸਾਹਿਬ ਨੂੰ ਵੀ ਜਾਂਦੇ, ਹੁਣ ਵੀ ਜਾਂਦੇ, ਆਪਣੇ ਪਿੰਡ ਜਾ ਕੇ ਆਉਂਦੇ ਉਹ।
ਚਿੱਤ ਕਰਦਾ ਤੁਹਾਡਾ।
ਹਾਂ
ਲਓ ਜੀ, ਆਹ ਬਜ਼ੁਰਗਾਂ ਦੀ ਗੱਲ ਦੇ ਉੱਤੇ ਕਰਿਓ ਕਮੈਂਟ ਜੀ। ਦੁਨੀਆ ਭਰ ਦੇ ਪੰਜਾਬੀਓ, ਤੁਸੀਂ ਇਸ ਗੱਲ ਤੇ ਕਮੈਂਟ ਕਰੋ ਕਿ ਇਹਨਾਂ ਬਜ਼ੁਰਗਾਂ ਦੀ ਜਿਹੜੀ ਹੈ ਇਹ ਤਾਂਘ ਇੱਛਾ ਜਿਹੜੀ ਹੈ ਕਿਵੇਂ ਪੂਰੀ ਹੋ ਸਕਦੀ ਹੈ। ਗੱਲ ਹੋ ਗਈ ਜੀ ਤੁਹਾਡੀ, ਪਹੁੰਚ ਗਏ ਜੀ।
ਹਾਂ,
ਚੱਲੀਏ ਜੀ, ਚੱਲੀਏ ਹੁਣ ਚੱਲ।
ਚਲੋ।
ਲਓ ਜੀ, ਚੱਲਦੇ ਆ ਜੀ। ਮਸੀਤ ਹਨੇਰਾ ਹੋ ਜਾਣਾ ਜੀ। ਆਜੋ ਆਜੋ, ਪੰਜ ਮਿੰਟ ਜੀ, ਆਜੋ, ਮਸੀਤ ਦਿਖਾ ਦਈਏ ਥੋੜਾ ਜਿਹਾ। ਆਓ ਜੀ, ਚੱਲਦੇ ਆ ਜੀ, ਮਸੀਤ ਦਿਖਾਉਂਦੇ ਆ। ਮਹਿਮਾ ਸਿੰਘ ਜੀ, ਆਓ ਜੀ ਮੇਰੇ ਨਾਲ ਜੀ, ਇੱਥੇ ਨੂੰ ਆ ਜਾਓ ਜੀ। ਆ ਆ ਕੈਮਰਾ ਜਿਹਾ ਪਾਇਓ ਜੀ ਇਹਨਾਂ ਦੇ ਨਜ਼ਦੀਕ ਕਰਕੇ, ਆ ਲਾਈਟ ਪਾ ਦਿਓ ਜੀ ਥੋੜੀ ਜੀ।
ਅੱਛਾ ਜੀ,
ਆ ਦੇਖੋ ਜੀ, ਬਜ਼ੁਰਗ ਇਸ ਪਿੰਡ ਦੇ KOTLI ਦੇ ਮਹਿਮਾ ਸਿੰਘ ਜੀ, ਇੱਕੋ ਇੱਕ ਬਜ਼ੁਰਗ, ਪੁਰਾਣੇ ਬਜ਼ੁਰਗ ਜਿਹੜੇ ਇਸ ਪਿੰਡ ਦੇ ਰਹਿਣ ਵਾਲੇ ਸੀਗੇ ਜੀ।
ਹਾਂਜੀ।
ਇੱਕੋ ਇੱਕ ਬਜ਼ੁਰਗ, ਪੁਰਾਣੇ ਬਜ਼ੁਰਗ, ਮੈਂ ਫੇਰ ਦੱਸ ਦਵਾਂ, ਜਿਹੜੇ ਇਸ ਪਿੰਡ ਦੇ ਰਹਿਣ ਵਾਲੇ ਸੀਗੇ ਜੀ, ਮਹਿਮਾ ਸਿੰਘ ਜੀ। ਸ਼ਾਮ ਹੋ ਚੁੱਕੀ ਹੋ ਚੁੱਕੀ ਹੈ, ਪਰ ਫੇਰ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਵੀਡੀਓ ਅਸੀਂ ਸ਼ੂਟ ਕਰਦੇ ਰਹੀਏ ਤੇ KOTLI ਪਿੰਡ, ਪੁਰਾਣਾ ਪਿੰਡ, ਉਹ ਤੁਹਾਨੂੰ ਦਿਖਾਉਂਦੇ ਰਹੀਏ ਜੀ। ਚੱਲੀਏ ਜੀ ਫਿਰ, ਨੇੜੇ ਹੀ ਆ ਹੁਣ, ਨਾਲੇ ਗਹਿਲੇ ਨਾ।
ਆਇਆ ਨਾਲ ਆ ਜੀ, ਨਾਲ, ਹਾਂ, ਨਾਲ ਨਾਲ।
ਹੂੰ ਬਾਪੂ ਜੀ, ਆ ਮਸਜਿਦ ਤਾਂ ਬਹੁਤ ਵਧੀਆ, ਬੜੀ ਪੁਰਾਣੀ ਮਸਜਿਦ ਹੈ ਜੀ।
ਹਾਂਜੀ।
ਕਿਆ ਮਨਾਰਾਂ ਜੀ ਬਣੀਆਂ ਹੋਈਆਂ ਜੀ ਮਸਜਿਦ ਦੀਆਂ ਜੀ। ਆਹ ਦੇਖ ਸਕਦੇ ਤੁਸੀਂ ਮੀਨਾਰ ਜੀ, ਆਹ ਦੇਖ ਸਕਦੇ ਤੁਸੀਂ ਆਲੇ ਦੇਖ ਸਕਦੇ ਆ, ਗੇਟ ਮੇਨ ਐਂਟਰੈਂਸ ਦੇਖੋ ਜੀ। ਕਿਆ ਕਹਿੰਦੇ ਜੀ, ਕਿਆ ਇਹ ਖੂਹ ਵੀ ਬਣਿਆ ਹੋਇਆ ਅੰਦਰ ਜੀ, ਹੈ ਜੀ।
ਹਾਂਜੀ, ਖੂਹ ਵੀ ਬਣਿਆ ਹੋਇਆ ਜੀ।
ਖੂਹ
ਹੂੰ
ਹਾਂਜੀ, ਖੂਹ ਵੀ, ਮੇਨ ਗੇਟ ਵੀ ਬਣਿਆ ਹੋਇਆ ਜੀ।
ਖੂਹ ਖੂਹ ਵੀ ਹੈਗਾ ਜੀ ਨਿਊ ਦੇ ਵਿੱਚ ਆ।
ਹੂੰ ਹੂੰ
ਮਤਲਬ ਅੱਧਾ ਬਾਹਰ ਆ, ਅੱਧਾ ਅੰਦਰ ਆ।
ਹੂੰ ਅੱਛਾ, ਅੰਦਾ ਅੱਧਾ ਬਾਹਰ ਹੈ, ਅੱਧਾ ਅੰਦਰ ਹੈ।
ਅੰਦਰ ਅੰਦਰ
ਹੂੰ
ਪਹਿਲਾਂ ਪਹਿਲਾਂ ਅੰਦਰ ਸੀ, ਅੱਧਾ ਅੰਦਰ ਸੀ।
ਹਾਂਜੀ।
ਜਿਹੜੀ ਵਾਲ ਬਣੀ ਨਾ, ਉਹਦੇ 'ਚ ਅੱਧਾ ਬਾਹਰ ਆ, ਅੱਧਾ ਅੰਦਰ।
ਹਾਂਜੀ ਹਾਂਜੀ। ਅੱਛਾ ਅੱਛਾ ਅੱਛਾ।
ਜਿਹੜੀ ਪਹਿਲਾਂ ਦੀਵਾਰ ਸੀ ਨਾ, ਉਹਦੇ ਵਿੱਚ ਅੱਧਾ ਅੰਦਰ ਸੀ, ਅੱਧਾ ਬਾਹਰ ਸੀ।
ਹੂੰ ਹੂੰ ਕੀ ਕਹਿੰਦੇ ਜੀ, ਕੋਈ ਜਦ ਤੁਸੀਂ ਆਏ ਸੰਤਾਲੀ ਚ ਇਸ ਖੂਹ ਤੋਂ ਪਾਣੀ ਪੂਣੀ ਭਰਦੇ ਸੀਗੇ ਜੀ?
ਸਾਰੇ ਪਿੰਡ, ਸਾਰਾ ਪਿੰਡ, ਸਾਰੇ ਪਿੰਡ ਦੋ ਖੂਹ ਸੀ, ਇੱਕ ਇਹ ਆ, ਇੱਕ ਉੱਧਰ ਮਿਸਤਰੀਆਂ ਕੰਨੀ ਆ।
ਸਾਰਾ ਪਿੰਡ ਇਸ ਖੂਹ ਤੋਂ ਪਾਣੀ ਭਰਦਾ ਸੀ? ਅੱਛਾ ਜੀ। ਅੱਛਾ ਜੀ।
ਇੱਥੇ ਹੀ ਡੰਗਰ ਨਹਾਉਣੇ, ਇੱਥੇ ਹੀ ਆਪ ਪੀਣਾ, ਇੱਥੇ ਹੀ ਨਹਾਉਣਾ,
ਹੂੰ
ਘੜੇ ਭਰ ਕੇ
ਹੂੰ
ਇੱਥੇ ਆਪ ਆਉਣਾ, ਘੜੇ ਭਰ ਕੇ ਲੈ ਜਾਣੇ, ਝੂਰਨੇ ਘੜੇ ਭਰ ਕੇ ਘਰ ਘਰ ਦੇਣੇ ਦੇਣੇ।
ਹੂੰ ਅੱਛਾ, ਘਰ ਘਰ ਦੇਣੇ, ਸਪਲਾਈ ਕਰਨ ਦਾ ਕੰਮ ਸੀਗਾ।
ਹਾਂ, ਉਹਨਾਂ ਨੂੰ ਦਾਣੇ ਦਿੰਦੇ ਛੇ ਮਹੀਨੇ ਬਾਅਦ।
ਅੱਛਾ ਅੱਛਾ।
ਹਾਂ, ਇਹ
ਹੂੰ
ਬਚਦਾ ਹੁੰਦੇ ਹੁੰਦੇ ਗਏ ਨੇ।
ਅਸੀਂ ਆਪ ਦੇਖੇ ਆ।
ਹੂੰ ਇਹਦਾ ਇਹ ਬੜੀ ਸਿਸਟਮੈਟਿਕ ਗੱਲ ਸੀਗੀ, ਮਤਲਬ ਪੂਰਾ ਸ- ਬਣਾਇਆ ਹੋਇਆ ਸੀਗਾ ਪੂਰਾ ਅਰੇਂਜਮੈਂਟ ਜੀ, ਹੈ ਜੀ।
ਹਾਂਜੀ।
ਜਦ ਇੱਥੋਂ ਅਸੀਂ ਆਏ ਆ, ਇੱਥੇ ਖੋਲੇ 'ਤੇ ਸਾਰਾ ਪਿੰਡ ਮੁਸਲਮਾਨ ਚਲੇ ਗਏ, ਆਲੇ ਦੁਆਲੇ ਦੇ ਪਿੰਡਾਂ ਨੇ ਢਾਹ ਦਿੱਤਾ।
ਹੂੰ ਹੂੰ
ਜਿੰਨੇ ਮਕਾਨ ਬਣਾਇਆ ਪਹਿਲਾਂ ਸਾਡੇ ਕੋਲ ਕੱਚੇ ਦੇ, ਜਿਉਂ ਜਿਉਂ ਅਸੀਂ ਵਧੀ ਗਏ ਪੱਕੇ ਹੋ ਗਏ, ਚੁਬਾਰੇ ਪੈ ਗਏ, ਗਲੀਆਂ ਪੱਕੀਆਂ ਹੋ ਗਈਆਂ।
ਹੂੰ ਹੂੰ ਹੂੰ
ਪਹਿਲਾਂ ਕੋਈ ਗਲੀ ਗੁਲੀ ਨਹੀਂ ਸੀ, ਸਿੱਧਾ ਹੀ।
ਐਦਾਂ ਹੀ ਸੀ ਸਾਰਾ ਸਿਸਟਮ।
ਅੱਛਾ, ਇੱਕ ਇੱਕ ਘਰ ਹੁੰਦਾ ਤਾ, ਇੱਕ ਇੱਕ ਕੋਠਾ ਹੁੰਦਾ ਤਾ।
ਹੂੰ
ਪਾਕਿਸਤਾਨ ਤੇ ਆਏ ਆ, ਇੱਕ ਡੰਗਰਾਂ ਨੂੰ ਛੱਪਰ ਪਾ ਲਏ ਆ।
ਹੂੰ ਹੂੰ
ਸਾਡੇ ਕੋਲ ਕਿਹੜਾ ਪਾਕਿਸਤਾਨ ਤੇ ਕੁਛ ਲਿਆਇਆ, ਗੱਡਿਆਂ ਪਰ ਆਏ ਆ।
ਹੂੰ ਇਹ ਮਸਜਿਦ ਦੇਖੋ ਕਿੰਨੀ ਵਧੀਆ, ਮੈਂ ਕਿਹਾ ਅੰਦਰੋਂ ਦੇਖ ਕੇ ਬਹੁਤ ਚੰਗਾ ਲੱਗਿਆ ਜੀ।
ਹਾਂ,
ਉਹ ਜਿਹੜਾ ਨਮਾਜ਼ ਪੜ੍ਹਨ ਦਾ ਸਿਸਟਮ ਹੈ, ਉਹ ਅਜੇ ਵੀ ਹੈਗੇ, ਆਉਂਦੇ ਇੱਥੇ ਮੁਸਲਮਾਨ ਆਉ- ਅੱਛਾ।
ਹੈਗੇ ਆ, ਹੈਗੇ ਆ, ਆ ਇਹ ਰਹਿੰਦੇ ਜੀ ਇੱਥੇ,
ਅੱਛਾ, ਅੰਦਰ ਘਰ ਹੈਗੇ ਆ, ਇੱਥੇ ਰਹਿੰਦੇ ਆ ਜੀ।
ਬਾਹਰੋਂ ਆਉਂਦੇ ਆ ਰੋਪੜੋਂ, ਉਹ ਇੱਥੇ ਨਵਾਨੂ ਜੀ ਪੜ੍ਹਦੇ ਆ, ਪਹਿਲਾਂ ਕੋਈ ਨਹੀਂ, ਹੁਣ ਚਾਰ ਪੰਜ ਸਾਲ ਤੋਂ ਇੱਥੇ ਆਉਣ ਲੱਗੇ ਆ।
ਅੱਛਾ। ਹੂੰ ਪਿੰਡ ਵਾਲੇ ਤੁਸੀਂ ਸਾਰੇ ਸਹਿਯੋਗ ਦੇ ਰਹੇ ਹੋ ਉਹਨਾਂ ਨੂੰ।
ਹਾਂ, ਉਹਨਾਂ ਨੂੰ ਕੋਈ ਕੋਈ ਕਿਲਤ ਨਹੀਂ, ਸਾਡੇ ਨਾਲ ਵਿਚਾਰੇ ਮਿਲਦੇ ਵਰਤਦੇ ਆ, ਬੋਲਦੇ ਚੱਲਦੇ।
ਹੂੰ ਆਪਸੀ ਭਾਈਚਾਰਾ ਬਣਿਆ ਰਹਿਣਾ ਚਾਹੀਦਾ ਹੈ।
ਹਾਂ, ਕੋਈ ਗੱਲ
ਲਓ ਜੀ, ਇਬਾਦਤ ਗਾਹ ਜਿਹੜੀ ਪੁਰਾਣੀ ਅਸੀਂ ਅੰਦਰੋਂ ਬਾਹਰੋਂ ਦਿਖਾਈ ਹੈ ਜੀ ਇਸ ਕੈਮਰੇ ਦੇ ਜ਼ਰੀਏ ਜੀ, ਅੰਦਰੋਂ ਵੀ ਦਿਖਾ ਰਹੇ ਹਾਂ, ਬਾਹਰੋਂ ਵੀ ਦਿਖਾ ਰਹੇ ਹਾਂ ਜੀ।
ਹਾਂ
ਕਰਿਓ ਜੀ ਕਮੈਂਟ ਜੀ। ਦੁਨੀਆ ਭਰ ਦੇ ਪੰਜਾਬੀਓ, ਆਪਸੀ ਭਾਈਚਾਰਾ, ਆਪਸੀ ਮੁਹੱਬਤ ਜਿਹੜੀ ਹੈ ਉਸ ਨੂੰ ਅਸੀਂ ਪ੍ਰਮੋਟ ਕਰ ਰਹੇ ਹਾਂ ਆਪਣੇ ਚੈਨਲ ਦੇ ਜ਼ਰੀਏ ਜੀ। ਦੇਖੋ, ਦੁਨੀਆ ਦੇ ਵਿੱਚ ਜੋ ਕੁਛ ਮਰਜ਼ੀ ਹੋ ਰਿਹਾ ਧਰਮ ਮਜ਼ਹਬ ਦੇ ਨਾਂ ਤੇ, ਰੱਬ ਤਾਂ ਇੱਕੋ ਹੀ ਹੈ ਨਾ ਜੀ।
ਹਾਂਜੀ,
ਮੈਂ ਅਕਸਰ ਕਹਿੰਦਾ ਹੁੰਦਾ, ਜਿੰਨੇ ਮਰਜ਼ੀ ਨਾਂ ਰੱਖ ਦਈਏ, ਰੱਬ ਨੇ ਰੱਬ ਹੀ ਰਹਿਣਾ। ਇਹੋ ਧੁਰ ਦੀ ਬਾਣੀ ਏ, ਸੱਚ ਫਕੀਰ ਦਾ ਕਹਿਣਾ ਜੀ। ਰੱਬ ਦੇ ਨਾਂ ਤਾਂ ਜਿਹੜੇ ਮਰਜ਼ੀ ਰੱਖ ਦਈਏ ਜੀ, ਇੱਕੋ ਹੀ ਗੱਲ ਹੈਗੀ ਹੈ ਨਾ ਜੀ।
ਇੱਕੋ ਹੀ ਗੱਲ ਆ।
ਪਰ ਆਹ ਬਹੁਤ ਵਧੀਆ ਮਸੀਤ ਦੇਖ ਕੇ ਨੇ ਜੀ, ਇਹਦੀਆਂ ਤਸਵੀਰਾਂ ਦਿਖਾ ਕੇ ਸਾਨੂੰ ਬਹੁਤ ਚੰਗਾ ਲੱਗਿਆ। ਦੇਖੋ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ।
ਇੱਥੇ ਬਾਹਰ ਪਿੰਡ ਦਾ ਬਹੁਤ ਤਗੜਾ ਗੁਰਦੁਆਰਾ ਜਿਹੜਾ ਅਸੀਂ ਨਵਾਂ ਬਣਾਇਆ, ਬਹੁਤ ਬਹੁਤ ਤਗੜਾ,
ਜੀ, ਗੁਰਦੁਆਰਾ ਸਾਹਿਬ ਜੀ। ਆਪਾਂ ਇੱਥੇ ਬੋਹੜ ਸਾਹਿਬ ਗੁਰਦੁਆਰਾ, ਜਿਹੜਾ ਗੁਰਦੁਆਰਾ ਸਾਹਿਬ ਹੈ ਦੁੱਗਰੀ ਦੇ, ਉਹ ਵੀ ਪਹਿਲੇ ਵੀਡੀਓ 'ਚ ਦਿਖਾਏ ਹੈ ਜੀ।
ਹਾਂਜੀ,
ਤੇ ਇਸ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਉੱਤੇ ਵੀ ਸ਼ੂਟ ਕਰਾਂਗੇ, ਆਵਾਂਗੇ ਅਸੀਂ ਔਰ ਦਿਨ 'ਚ ਆਵਾਂਗੇ, ਹੋਰ ਜਾਣਕਾਰੀਆਂ ਵੀ ਤੁਹਾਡੇ ਤੋਂ ਲਵਾਂਗੇ ਜੀ।
ਉਹ ਤਾਂ ਬਹੁਤ ਤਗੜਾ ਉੱਥੇ ਇਤਿਹਾਸ ਆ।
ਇਤਿਹਾਸ ਆ ਜੀ, ਬਹੁਤ ਤਕੜਾ ਇਤਿਹਾਸ ਆ।
ਹਾਂਜੀ।
ਜੋ ਦੁੱਖ ਨਿਵਾਰਨ ਪਟਿਆਲੇ ਆ ਲਿਖਤ, ਉਹ ਹੀ ਉੱਥੇ ਦੁੱਗਰੀ ਆ।
ਹੂੰ ਦੁੱਗਰੀ ਹੈ।
ਇੱਕ ਲਿਖਤ ਵੀ
ਹੂੰ
ਸਾਡੇ ਸਿੰਘ ਸ਼ਹੀਦ ਆ ਜੀ ਉਹ।
ਲਿਖਤ ਵੀ ਪਈ ਆ ਗੁਰੂ
ਲਿਖਤ ਵੀ ਹੈ ਜੀ।
ਲਿਖਤ ਵੀ ਪਈ ਹੈ ਜੀ।
ਹਾਂ, ਸਿੰਘ ਸਾਡੇ ਸਿੰਘ ਸ਼ਹੀਦ ਆ ਜੀ ਉੱਥੇ।
ਹਾਂਜੀ। ਹੂੰ ਅਸੀਂ ਕਵਰ ਕਰ ਚੁੱਕੇ ਹਾਂ ਜੀ ਪਹਿਲਾ ਵੀਡੀਓ। ਦੇਖੋ ਜੀ, ਤੁਸੀਂ ਉਸ ਦੇ ਲਈ, ਉਸ ਗੁਰਦੁਆਰਾ ਸਾਹਿਬ ਦੀ ਜਾਣਕਾਰੀ ਲੈਣ ਦੇ ਲਈ ਬੋਹੜ ਸਾਹਿਬ ਗੁਰਦੁਆਰਾ ਦੁੱਗਰੀ, ਸਹੀ ਬੋਲਿਆ ਨਾ ਜੀ?
ਬਿਲਕੁਲ ਬਿਲਕੁਲ।
ਜੇਕਰ ਉਸ ਦੀ ਜਾਣਕਾਰੀ ਲੈਣੀ ਹੈ ਤਾਂ ਪਹਿਲਾ ਵੀਡੀਓ ਤੁਸੀਂ ਦੇਖ ਸਕਦੇ ਹੋ। ਵਿਸ਼ੇਸ਼ ਤੌਰ ਤੇ ਦੁੱਗਰੀ ਪਿੰਡ ਦਾ ਇੱਕ ਵੀਡੀਓ ਵਲੌਗ ਕੀਤਾ ਜੀ ਅਸੀਂ।
ਤਿੰਨ ਸੌ ਸਾਲ।
ਲਓ ਜੀ, ਪਿੰਡ KOTLI ਦਿਖਾਇਆ ਜੀ ਤੁਹਾਨੂੰ ਜੀ, KOTLI ਦੀ ਫੇਰੀ ਲਗਾਈ ਹੈ ਜੀ ਆਪਾਂ, ਬਜ਼ੁਰਗਾਂ ਦੇ ਨਾਲ ਗੱਲਾਂ ਬਾਤਾਂ ਹੋਈਆਂ। ਕਿੱਦਾਂ ਦਾ ਲੱਗਿਆ ਵੀਡੀਓ? ਦੁਨੀਆ ਭਰ ਦੇ ਵਿੱਚ ਪੰਜਾਬੀਓ, ਜੇਕਰ ਤੁਹਾਡਾ ਇਸ ਪਿੰਡ ਦੇ ਨਾਲ ਕੋਈ ਵਾਹ ਵਾਸਤਾ ਹੈ, ਤੁਸੀਂ ਇਸ ਪਿੰਡ ਦੇ ਵਸਨੀਕ ਹੈ ਜਾਂ ਇਸ ਪਿੰਡ ਦੇ ਸਕੂਲ ਦੇ ਵਿੱਚ ਤੁਸੀਂ ਜੌਬ ਕੀਤੀ, ਨੌਕਰੀ ਕੀਤੀ, ਤੁਹਾਡੇ ਕੋਈ ਨਾਨਕੇ ਦਾਦਕਿਆਂ ਦਾ ਪਿੰਡ ਹੈਗਾ, ਆਲੇ ਦੁਆਲੇ ਦੇ ਪਿੰਡਾਂ 'ਚ ਤੁਸੀਂ ਰਹਿੰਦੇ ਹੋ, ਜੇਕਰ ਇਟਲੀ, ਕੈਨੇਡਾ, ਅਮਰੀਕਾ, ਪਾਕਿਸਤਾਨ ਕਿਤੇ ਵੀ ਤੁਸੀਂ ਇਸ ਪਿੰਡ ਦੇ ਵੀਡੀਓ ਨੂੰ ਦੇਖ ਰਹੇ ਹੋ ਜੀ, ਕਮੈਂਟ ਜ਼ਰੂਰ ਕਰਿਓ ਤੇ ਹਾਜ਼ਰੀ ਜ਼ਰੂਰ ਲਗਾਇਓ ਜੀ। ਸ਼ੁਕਰੀਆ ਜੀ, ਧੰਨਵਾਦ ਜੀ, ਧੰਨਵਾਦ ਜੀ।
ਧੰਨਵਾਦ।
ਧੰਨਵਾਦ ਜੀ ਬਹੁਤ ਜ਼ਿਆਦਾ।